ਤੇ ਆਪਾਂ ਪਹੁੰਚ ਗਏ ਹਾਂ Kornak Temple, ਤੇ ਇਹ ਮੰਦਿਰ ਹੈ ਜਿਹੜਾ ਮਿਸਰ ਦਾ ਸਭ ਤੋਂ ਵੱਡਾ ਹੈਗਾ ਤੇ ਪੁਰਾਣੇ ਮੰਦਿਰਾਂ ਚੋਂ ਇੱਕ ਹੈ। ਤੇ ਹੁਣ ਅੰਦਰ ਜਾ ਕੇ ਟਿਕਟ ਬਾਏ ਕਰਦੇ ਹਾਂ, ਨਾਲ ਅੰਦਰੋਂ ਹਿਸਟਰੀ ਦੱਸਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿੰਨੀ ਟਿਕਟ ਹੈ, ਕਿਵੇਂ ਹੈ। ਚੈਕਿੰਗ ਹੋ ਲੈਣ ਦਿਓ। ਇਹ ਆ ਗਿਆ ਜੀ ਟਿਕਟ ਕਾਊਂਟਰ, ਤੇ ਜਿਹੜਾ ਟਿਕਟ ਦਾ ਪ੍ਰਾਈਸ ਦਿਖਾ ਦਾਂ ਤੁਹਾਨੂੰ, ਇਜਿਪਸ਼ੀਅਨ ਪਾਉਂਡ 'ਚ ਸਾਢੇ ਚਾਰ ਸੌ, ਸਟੂਡੈਂਟ ਲਈ ਇਹਨਾਂ ਨੇ ਪੱਟਿਆ ਪਿਆ, ਵੈਸੇ ਡਿਸਕਾਊਂਟ ਹੁੰਦਾ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਸ਼ੁਰੂ ਤੋਂ।
Two ticket. Two.
Ticket counter ਤੋਂ ਬਾਅਦ ਬਿਲਕੁਲ ਐਂਟਰੈਂਸ ਤੇ ਇਹ ਮੰਦਿਰ ਦਾ ਸਾਰਾ ਨਕਸ਼ਾ ਦਿੱਤਾ ਹੋਇਆ ਕਿ ਕਿੱਡਾ ਵੱਡਾ ਇਹ ਮੰਦਿਰ ਹੈ, ਤੁਸੀਂ ਇੱਥੋਂ ਦੇਖ ਲਓ, ਅੰਦਾਜ਼ਾ ਲਾਓ। ਤਰੇਹਠ ਕਿੱਲਿਆਂ 'ਚ ਦੱਸਦੇ ਆ, ਤਰੇਹਠ ਕਿੱਲਿਆਂ 'ਚ ਇਹ ਮੰਦਿਰ ਬਣਿਆ ਹੋਇਆ ਹੈਗਾ ਤੇ ਕਿੰਨਾ ਵੱਡਾ ਏਰੀਆ ਇਹ ਸਾਰਾ ਨਕਸ਼ਾ ਹੈਗਾ ਇਹਦਾ ਚਾਰੇ ਪਾਸੇ।
ਵਾਕਈ ਬਹੁਤ ਵੱਡਾ ਹੈ ਨਾ।
ਤੇ ਇਹ ਵੱਖ-ਵੱਖ ਮਤਲਬ ਟਾਈਮ ਪੀਰੀਅਡ 'ਚ ਵੱਖ-ਵੱਖ ਹਿਸਟਰੀ ਨਾਲ ਸੰਬੰਧਿਤ ਹੈ, ਜਿਵੇਂ ਰਾਜੇ ਕਿਲ੍ਹਿਆਂ ਨੂੰ ਅਲੱਗ-ਅਲੱਗ ਤਰ੍ਹਾਂ ਵਰਤਦੇ ਰਹੇ ਸੀਗੇ, ਤੇ ਇਸ ਮੰਦਿਰ ਨੂੰ ਵੀ ਜਿਹੜੇ ਵੱਖ-ਵੱਖ ਟਾਈਮ ਤੇ ਟਾਈਮ ਪੀਰੀਅਡ 'ਚ ਲੋਕ ਆਏ ਹੈ, ਰਾਜੇ ਹੋਏ ਹੈ, ਉਹਨਾਂ ਵੱਲੋਂ ਵਰਤਿਆ ਜਾਂਦਾ ਰਿਹਾ ਹੈਗਾ। ਇਹ ਅਸੀਂ ਮੰਦਿਰ ਦੇ ਬਿਲਕੁਲ ਹੁਣ ਅੰਦਰ ਐਂਟਰ ਹੋ ਗਏ ਹਾਂ, ਤੇ ਇਹ ਮੰਦਿਰ ਦੀ ਜਿਹੜੀ ਖਾਸੀਅਤ ਹੈ ਤੁਹਾਨੂੰ ਉਹਦੇ ਬਾਰੇ ਥੋੜ੍ਹਾ ਜਿਹਾ ਦੱਸਦਾ ਕਿ ਇਹ ਮੰਦਿਰ ਜਿਹੜਾ ਵੱਡਾ ਹੋਣ ਦੇ ਨਾਲ ਨਾਲ, ਮਤਲਬ ਇਜਿਪਟ ਦਾ ਵੱਡਾ ਮੰਦਿਰ ਤਾਂ ਹੈਗਾ ਹੀ ਹੈ, ਤੇ ਉਹਦੇ ਨਾਲ ਮਸ਼ਹੂਰ ਇੰਨਾ ਕਿਉਂ ਹੈ? ਕਿਉਂਕਿ ਇਜਿਪਸ਼ੀਅਨ ਦੇ ਮੁਤਾਬਕ ਜਿਹੜਾ ਇੱਥੋਂ ਦਾ ਇਤਿਹਾਸ ਹੈ, ਮਤਲਬ ਉਹਦੇ ਮੁਤਾਬਕ ਇਹ ਮੰਨਿਆ ਜਾਂਦਾ ਵੀ ਜਿਹੜਾ ਇਜਿਪਟ ਦੁਨੀਆ ਦੀ ਸ਼ੁਰੂਆਤ ਹੈ ਉਹ ਇਸ ਥਾਂ ਤੋਂ ਹੋਈ ਸੀ, ਇਸ ਮੰਦਿਰ ਤੋਂ ਹੋਈ ਸੀ। ਤੇ ਜਿਹੜਾ ਇੱਥੋਂ ਦਾ ਮਤਲਬ ਦੇਵਤਾ, ਜਿਵੇਂ ਆਪਾਂ ਗੋਡ ਕਹਿ ਸਕਦੇ ਹਾਂ, ਅਮੁਰ ਅਮੁਰ ਅਮੁਨਰਾ ਅਮੁਨਰਾ ਕਰਕੇ ਉਹਨਾਂ ਦਾ ਨਾਮ ਹੈ।
ਅਮੁਨ ਰਾ।
ਤੇ ਉਹਨਾਂ ਦੀ ਜਿਹੜੀ ਇਜਿਪਸ਼ੀਅਨ ਨੂੰ, ਮਤਲਬ ਜਿਹੜੇ ਇਜਿਪਸ਼ੀਅਨ ਕਿੰਗ ਸੀਗੇ ਪੁਰਾਣੇ ਟਾਈਮਾਂ ਦੇ ਜਾਂ ਹੋਰ ਹਨ, ਤੇ ਉਹਨਾਂ ਨਾਲ ਇੱਥੇ ਉਹ ਪਹਿਲੀ ਵਾਰੀ ਮਿਲੇ ਸੀ ਇੱਥੇ
ਜਿਹੜੀ ਜਿਹੜੀ ਉਹਨਾਂ ਨਾਲ ਪਹਿਲੀ ਅਟਰੈਕਸ਼ਨ ਹੋਈ ਸੀ, ਮਤਲਬ ਪਹਿਲੀ ਮੁਲਾਕਾਤ ਹੋਈ ਸੀ, ਉਹ ਇਸ ਮਤਲਬ ਇਸ ਜਗ੍ਹਾ ਤੇ ਹੋਈ ਸੀ, ਤਾਂ ਹੀ ਇਹ ਇੰਨਾ ਜ਼ਿਆਦਾ ਫੇਮਸ ਹੈ।
ਇਸ ਜਗ੍ਹਾ ਤੇ ਹੋਈ ਸੀ।
ਔਰ ਇਹਨੂੰ ਵਰਸ਼ਿਪ ਲਈ ਵੀ, ਮਤਲਬ ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਹੜੇ ਇਜਿਪਸ਼ੀਅਨ ਨੇ ਇਹ ਬਹੁਤ ਜ਼ਿਆਦਾ ਧਾਰਮਿਕ ਨੇ, ਉਹ ਤਾਂ ਮੰਨੇ ਜਾਂਦੇ ਨੇ ਕਿਉਂਕਿ ਇਹਦੀ ਹਿਸਟਰੀ ਬਹੁਤ ਪੁਰਾਣੀ ਹੈ ਤੇ ਉਹਦੇ ਸਬੂਤ ਕਹਿੰਦੇ ਇੱਥੇ ਮਿਲੇ ਸੀ।
ਧਾਰਮਿਕ। ਪੁਰਾਣੇ ਟਾਈਮਾਂ 'ਚ ਨਾ, ਜਿਵੇਂ ਆਪਾਂ ਤੁਸੀਂ ਪਿਰਾਮਿਡ 'ਚ ਦੇਖਿਆ ਵੀ ਉਹ ਜਨਮ ਮੌਤ ਉਹਦੇ 'ਚ ਵਿਸ਼ਵਾਸ ਕਰਦੇ ਸੀਗੇ ਵੀ ਅਸੀਂ ਮਰ ਜਾਂਗੇ ਜੇ ਐਂ ਸੋਨਾ ਰੱਖ ਲਈ, ਐਂ ਰੱਖ ਲਈ, ਦੁਬਾਰਾ ਜਿਉਂਦੇ ਹੋ ਜਾਂਗੇ। ਮਤਲਬ ਉਹ ਧਾਰਮਿਕ ਰੀਤੀ ਰਿਵਾਜ ਨੂੰ ਫੋਲੋ ਕਰਦੇ ਸੀ। ਇਸ ਕਰਕੇ ਪੁਰਾਣੇ ਟਾਈਮ ਤੋਂ ਇਹ ਰਿਲੀਜੀਅਸ ਲੋਕ ਨੇ, ਤਾਂ ਕਰਕੇ ਜਿਹੜਾ ਹੁਣ ਇਹਨਾਂ ਦੇ ਰੱਬ ਦੇ ਨਾਲ ਸੰਬੰਧਿਤ, ਇਹਨਾਂ ਦੇ ਪਰਮਾਤਮਾ ਦੇ ਨਾਲ ਸੰਬੰਧਿਤ ਚੀਜ਼ਾਂ ਨੇ, ਉਹ ਤੁਹਾਨੂੰ ਦਿਖਾਵਾਂਗੇ। ਵਾਹ, ਕਿਆ ਬਾਤ ਹੈ ਯਾਰ, ਵਾਕਈ ਹੈਰੀਟੇਜ ਹੈ ਇਹ, ਤੇ ਦੇਖਣ ਤੋਂ ਹੀ ਲੱਗ ਰਿਹਾ ਵੀ ਕਿੰਨਾ ਵੱਡਾ ਹੋਣਾ। ਤੇ ਇੱਕ ਦਿਨ 'ਚ ਤਾਂ ਦੇਖਣਾ ਤੁਹਾਨੂੰ ਪਤਾ ਹੈ ਪੋਸੀਬਲ ਨਹੀਂ ਹੋ ਸਕਦਾ ਇਹ।
ਵੈਸੇ ਇੱਥੇ ਸਾਨੂੰ ਗਾਈਡ ਨੇ ਜਦੋਂ ਅੰਦਰ ਵੜੇ ਸੀ ਉਦੋਂ ਉਹਨਾਂ ਨੇ ਦੱਸਿਆ ਸੀਗਾ ਮਤਲਬ ਤਰੇਹਠ ਕਿੱਲੇ, ਇੰਟਰਨੈਟ ਤੇ ਅਸੀਂ ਪੜ੍ਹਿਆ ਹੁਣ ਪਚੱਤਰ ਕਿੱਲੇ, ਪਚੱਤਰ ਕਿੱਲਿਆਂ 'ਚ ਆ ਕਹਿੰਦੇ।
ਮੰਦਿਰ ਨੂੰ ਦੁਨੀਆ ਦਾ ਦੂਜਾ ਵੱਡਾ ਮੰਦਿਰ ਕਿਹਾ ਜਾਂਦਾ ਹੈ। ਜਿਹੜਾ ਸਭ ਤੋਂ ਪਹਿਲਾ ਵੱਡਾ ਮੰਦਿਰ ਹੈਗਾ, ਉਹ ਹੈਗਾ ਅੰਗੋਰਵਾਟ ਦੇ ਵਿੱਚ, ਕੰਬੋਡੀਆ, ਉਹ ਹੈਗਾ ਚਾਰ ਸੌ ਦੋ ਏਕੜ ਦੇ ਵਿੱਚ ਤੇ ਇਹ ਹੈਗਾ ਪਚੱਤਰ ਏਕੜ ਦੇ ਵਿੱਚ।
ਚਲੋ ਜੀ, ਹੁਣ ਨਾਲ ਨਾਲ ਦੇਖਦੇ ਹਾਂ, ਇਹ ਆਪਣੇ ਅੱਜ ਦੇ ਗਾਈਡ ਨੇ, ਇਹ ਆਪਾਂ ਨੂੰ ਨਾਲ ਨਾਲ ਚੀਜ਼ਾਂ ਇਹ ਸਮਝਣਗੇ, ਇਹ ਨਾਲ ਨਾਲ ਦੱਸੀ ਜਾਣਗੇ। ਤੇ ਅੰਗੋਰਵਾਟ ਵੀ ਅਸੀਂ ਦੇਖੇ ਹੋਏ ਨੇ ਕੰਬੋਡੀਆ ਵਾਲੇ ਮੰਦਿਰ, ਉਹਦੀਆਂ ਸਿਰਫ ਸਾਡੇ ਕੋਲ ਫੋਟੋਜ਼ ਆ।
ਹੂੰ ਉਹਦਾ ਰਿਪਨ ਬਾਕੀ।
ਉਦੋਂ ਅਸੀਂ ਵਲੌਗ ਨਹੀਂ ਬਣਾਉਂਦੇ ਸੀਗੇ, ਉਦੋਂ ਅਸੀਂ ਵੈਸੇ ਆਪਣੇ ਲਈ ਮਤਲਬ ਘੁੰਮਦੇ ਸੀ।
ਹੂੰ
ਇਹ ਨਾਲ ਨਾਲ ਹੁਣ ਇੱਕ ਜੌਬ ਹੈ ਵੀ ਤੁਹਾਨੂੰ ਦਿਖਾਉਣਾ,
ਜਿਹੜਾ ਇਹ ਮੰਦਿਰ ਸੀ ਨਾ, ਇਹ ਦੋ ਹਜ਼ਾਰ ਪਚਵੰਜਾ B C ਤੋਂ ਸੌ A D ਦੇ ਵਿੱਚ ਵਿੱਚ ਬਣਿਆ, ਮਤਲਬ ਇਹਨੂੰ ਬਣਨ 'ਚ ਦੋ ਹਜ਼ਾਰ ਸਾਲ ਲੱਗ ਗਏ ਸੀਗੇ।
ਮਤਲਬ ਦੋ ਹਜ਼ਾਰ ਸਾਲ ਦੇ ਜਿੰਨੇ ਵੀ
ਕੰਸਟਰਕਸ਼ਨ ਉਹਦੇ ਵਿੱਚ ਵਿੱਚ ਹੋਈ ਹੈ।
ਰਾਜੇ ਆਏ ਜਾਂ ਟਾਈਮ ਪੀਰੀਅਡ, ਉਹ ਇੱਥੇ ਕੁਝ ਬਣਨਾ ਬਣਦਾ ਹੀ ਰਿਹਾ।
ਹਾਂਜੀ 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 ਹਾਂਜੀ।
ਸੌ ਏਡੀ ਤੋਂ ਬਾਅਦ ਸ਼ਾਇਦ ਇੱਥੇ ਕੁਝ ਨਾ ਬਣਿਆ ਹੋਵੇ ਮਹਾਰਾਜਾ।
ਤੇ ਉਹਦੇ ਵਿੱਚ ਇਹ ਵੀ ਸੀ ਰਿਪਨ ਵੀ ਇਕੱਲੇ ਅਮੁਨ ਰਾ ਅਮੁਨ ਰਾ ਗੋਡ ਨਹੀਂ ਸੀ, ਉਸ ਤੋਂ ਬਾਅਦ ਵੀ ਦੋ ਤਿੰਨ ਹੋਰ ਹੋ ਗਏ ਸੀਗੇ।
ਹਾਂ, ਇੱਥੇ ਨਾ ਜਿਹੜੇ ਹਾਂਜੀ ਹੂੰ ਹੂੰ
ਥੋੜਾ ਔਖਾ ਨਾਮ ਹੈ, ਮੈਂ ਫਿਰ ਦੱਸੂਗੀ।
ਅੱਛਾ, ਮਤਲਬ ਜਿਹੜੇ ਇੱਥੋਂ ਦੇ ਗੋਡ ਸੀਗੇ ਰਾਜੇ।
ਹਾਂਜੀ, ਅਮੁਨ ਰਾ ਤਿੰਨ ਗੋਡ ਸੀਗੇ ਇੱਥੇ ਦੇ ਉਸ ਟਾਈਮ.
ਓਕੇ ਓਕੇ। ਤੇ ਜਿਹੜੇ ਇੱਥੋਂ ਦੇ ਲੋਕਲ ਲੋਕ ਨਾ, ਸਾਰੇ ਮਹਾਰਾਜਾ ਬੋਲਦੇ ਆ। ਮਹਾਰਾਜਾ, ਮਹਾਰਾਜ, ਓਕੇ, ਸ਼ੁਕਰਾਨ। Hello, bye bye Maharaj, Maharaja,
Thank you, thank you so much, thank you.
ਯਾ ਸ਼ੁਕਰਾਨ ਮਹਾਰਾਜ, bye bye, yeah welcome, thank you, thank you, ਸ਼ੁਕਰਾਨ। ਇੱਥੇ ਨਾ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਮਹਾਰਾਜ ਮਹਾਰਾਜ ਬਹੁਤ ਕਹਿੰਦੇ ਆ ਬੰਦੇ ਨੂੰ। ਅਸਲ 'ਚ ਇਹਦੇ ਪਿੱਛੇ ਕਾਰਨ ਕੀ ਆ ਵੀ ਜਿਹੜੇ ਇਹਨਾਂ ਨੇ ਪੁਰਾਣੇ ਇੰਡੀਅਨ ਰਾਜਿਆਂ ਦੀਆਂ ਜਾਂ ਹੋਰ ਆਪਣੀਆਂ ਫੋਟੋਆਂ ਦੇਖੀਆਂ, ਪੱਗਾਂ ਨਾਲ ਦੇਖੀਆਂ, ਪੱਗ ਬੰਨੀ ਹੁੰਦੀ ਆ। ਓਬਵੀਅਸਲੀ ਮੇਰੇ ਵੀ ਪੱਗ ਬੰਨੀ ਆ। ਜੇ ਇੱਥੇ ਕੋਈ ਟੋਪੀ ਲੈ ਕੇ, ਕੈਪ ਲੈ ਕੇ ਆ ਜਾਂਦਾ, ਉਹਨੂੰ ਨਹੀਂ ਮਹਾਰਾਜਾ ਕਹਿੰਦੇ। ਇਹ ਪੱਗ ਨੂੰ ਸਲਾਮਾ, ਜਿਵੇਂ ਪੱਗ ਦੀ ਪਹਿਚਾਣ ਹੈ, ਪੱਗ ਬੰਨੀ ਹੈ ਤਾਂ ਕਰਕੇ ਜਿੰਨੇ ਇਜਿਪਟ 'ਚ ਤੁਹਾਨੂੰ ਲੋਕ ਮਿਲਣਗੇ ਸਾਰੇ ਤੁਹਾਨੂੰ ਮਹਾਰਾਜਾ ਕਹਿਣਗੇ, ਮਹਾਰਾਜਾ ਮਹਾਰਾਜਾ, ਰਿਸਪੈਕਟ ਕਰਦੇ ਆ ਬਹੁਤ। ਓ ਵਾਹ ਬਈ, ਕਿਆ ਬਾਤ ਹੈ ਵਾਕਈ ਯਾਰ, ਇਹਦਾ ਦੇਖਣ ਵਾਲੀ ਚੀਜ਼ ਹੈ, ਅਜੂਬਾ ਆਪਣੇ ਆਪ 'ਚ ਇੱਕ ਦੁਨੀਆ ਦਾ। ਕਿੱਡੇ ਕਿੱਡੇ ਪਿੱਲਰਸ ਹੈ ਤੁਸੀਂ ਦੇਖੋ ਮਿਸਰ ਦੀ। ਨਾ ਯਾਰ ਮੈਂ ਇੱਕ ਚੀਜ਼ ਖਾਸ ਮੰਨਦਾ ਵੀ ਇਹਨਾਂ ਲੋਕਾਂ ਨੇ ਐਂਸ਼ੀਅੰਟ ਟਾਈਮਸ, ਪੁਰਾਣੇ ਟਾਈਮਾਂ 'ਚ ਇਹ ਚੀਜ਼ਾਂ ਬਣਾਈਆਂ ਕਿਵੇਂ ਹੋਣਗੀਆਂ। ਤੁਸੀਂ ਦੇਖੋ ਕਿੱਡੇ ਕਿੱਡੇ ਪਿੱਲਰ ਆ, ਕਿਵੇਂ ਲਾਏ ਹੋਏ ਆ ਤੁਸੀਂ ਦੇਖੋ, ਤੇ ਉੱਪਰ ਇਹਨਾਂ ਦੇ ਕਲਾਕ੍ਰਿਤੀਆਂ ਦੇਖ ਲਓ ਕੀਤੀਆਂ ਹੋਈਆਂ, ਤੇ ਸਾਰਾ ਉਸ ਟਾਈਮ ਦੇ ਬਾਰੇ ਕੁਛ ਨਾ ਕੁਛ ਜਿਹੜੇ ਟਾਈਮ ਦੇ ਇਹ ਬਣੇ ਆ ਨਾ, ਉਹ ਰੀਪ੍ਰੈਜ਼ੈਂਟ ਕਰਦੇ ਉਹ ਟਾਈਮ ਨੂੰ, ਉਹ ਕਰਿਆ ਹੋਇਆ ਕੁਛ ਨਾ ਕੁਛ।
ਬਹੁਤ ਵੱਡੇ ਵੱਡੇ ਪਿੱਲਰ ਹੈ। ਤੇ ਇੰਨਾ ਦੇਖ ਲਓ ਤੁਸੀਂ, ਅਸੀਂ ਨਾ ਉਦੋਂ ਜਿੱਦੇ ਪਿਰਾਮਿਡਸ ਦੇਖਿਆ ਸੀ, ਇਹ ਹੈਰਾਨ ਸੀ ਵੀ ਪਿਰਾਮਿਡਸ ਲਈ ਪੱਥਰ ਕਿੱਥੋਂ ਲਿਆਂਦੇ ਇਹਨਾਂ ਨੇ ਇੰਨੇ। ਪੂਰਾ ਇਜਿਪਟ ਜਦੋਂ ਤੁਸੀਂ ਘੁੰਮੋਗੇ ਨਾ ਹੌਲੀ ਹੌਲੀ, ਤੇ ਤੁਹਾਨੂੰ ਪਤਾ ਲੱਗਦਾ ਹੈ ਵੀ ਇਹ ਚੀਜ਼ਾਂ ਕਿੱਥੋਂ ਆਈਆਂ, ਐਡੀਆਂ ਵੱਡੀਆਂ ਵੱਡੀਆਂ, ਐਡੀਆਂ ਕਮਾਲ ਚੀਜ਼ਾਂ। ਮਹਾਨ ਲੋਕ ਸੀ ਯਾਰ ਜਿਹੜੇ ਇੱਥੋਂ ਦੇ ਸੀ ਨਾ, ਐਂਸ਼ੀਅੰਟ ਟਾਈਮ ਦੇ ਸਭ ਤੋਂ ਮਹਾਨ ਲੋਕ ਸੀਗੇ ਮਿਸਰ ਦੇਸ਼ ਦੇ।
ਤੇ ਜਿਹੜੇ ਇਹ ਪਿਲਰਸ ਨੇ, ਇਹਨਾਂ ਨੂੰ ਇਜਿਪਸ਼ੀਅਨ ਲੈਂਗੁਏਜ ਦੇ ਵਿੱਚ ਕੋਲਮਨਸ ਬੋਲਦੇ ਆ। ਇਹ ਜਿਹੜੇ ਕਿੰਗ ਸੀਗੇ ਰਾਮਸੈਸ ਤੇ ਉਹਨਾਂ ਦੇ ਫਾਦਰ ਸੇਤੀ, ਉਹਨਾਂ ਦੁਆਰਾ ਬਣਾਏ ਗਏ ਸੀਗੇ। ਤੇ ਕੁੱਲ ਇਹਨਾਂ ਦੀ ਜਿਹੜੀ ਗਿਣਤੀ ਹੈਗੀ ਆ, ਇਹ ਹੈਗੀ ਆ ਇੱਕ ਸੌ ਚੌਂਤੀ। ਇਹਨਾਂ ਦਾ ਬਣਾਉਣ ਦਾ ਪਰਪਸ ਸੀਗਾ ਕਿ ਜਿਹੜੇ ਇਹ ਬਿਲਡਿੰਗ ਆ ਇਹਨੂੰ ਸਪੋਰਟ ਕਰਨ, ਮਤਲਬ ਜਿਵੇਂ ਡੈਕੋਰੇਸ਼ਨ ਲਈ ਥੋੜਾ ਕੀਤਾ ਹੋਇਆ ਸੀ ਇਹ।
ਨਹੀਂ, ਮਤਲਬ ਕਿਹੜੀ ਬਿਲਡਿੰਗ ਨੂੰ ਸਪੋਰਟ ਕਰਨ?
ਇਹਦੇ ਉੱਪਰ ਰਿਪਨ ਉਦੋਂ ਸੀਗਾ ਕੁਛ।
ਅੱਛਾ, ਪੁਰਾਣੇ ਟਾਈਮ 'ਚ ਮਤਲਬ ਮੰਦਰ ਦੀ ਕੋਈ ਇਮਾਰਤ।
ਹਾਂਜੀ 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 ਵੀ ਹਾਂਜੀ, ਵੀ ਡਿੱਗੇ ਨਾ, ਜਿਵੇਂ ਆਪਾਂ ਪਿੱਲਰ ਲਾ ਦਿੰਦੇ ਹੁੰਦੇ ਆ ਕਿਸੇ ਵੀ ਬਿਲਡਿੰਗ ਨੂੰ ਸਪੋਰਟ ਕਰਨ ਲਈ, ਉਸ ਉਸ ਤਰੀਕੇ ਨਾਲ ਲਾਏ ਹੋਏ ਸੀ।
ਹਾਂਜੀ। ਅੱਛਾ, ਜਿਹੜਾ ਇਹਨਾਂ ਤੇ ਮਾਰਿਆ ਹੋਇਆ ਹੈਗਾ ਕੁਛ, ਮਤਲਬ ਛਾਪਿਆ ਹੋਇਆ ਹੈਗਾ।
ਇਹ ਤਾਂ ਜਿਵੇਂ ਇਹਨਾਂ ਦੇ ਡੈਕੋਰੇਸ਼ਨ ਵਾਲੇ ਹੈਗੇ ਆ, ਉਹ ਤੁਹਾਨੂੰ ਪਤਾ ਮੰਤਰ ਉਹ ਕੀਤਾ ਹੋਇਆ ਉਹਨਾਂ ਨੇ।
ਅੱਛਾ, ਕੁਛ ਉਸ ਟਾਈਮ ਨੂੰ ਰਿਪਰੈਜ਼ੈਂਟ ਕਰਦੀਆਂ ਚੀਜ਼ਾਂ।
ਹੂੰ, ਵਰਸ਼ਿਪ ਨੂੰ ਰਿਪਰੈਜ਼ੈਂਟ ਕਰਦੀਆਂ ਨੇ।
ਮੈਂ ਵੀ ਇਹੀ ਵੈਸੇ ਸੋਚਿਆ ਸੀਗਾ। ਅੱਛਾ, ਵਰਸ਼ਿਪ ਨੂੰ ਰਿਪਰੈਜ਼ੈਂਟ ਕਰਦੀਆਂ।
ਹਾਂਜੀ, ਆਹ ਦੇਖੋ ਉੱਤੋਂ ਟੁੱਟਿਆ ਨਹੀਂ ਹੋਇਆ ਰਿਪਨ, ਉਹਨੂੰ ਸਪੋਰਟ ਕਰਨ ਲਈ ਆ ਥੱਲੇ ਪਿੱਲਰਸ ਲਾਏ ਸੀਗੇ, ਮੈਨੂੰ ਲੱਗਦਾ ਹੁਣ ਤਾਂ ਟੁੱਟੇ ਪਏ ਨੇ।
ਹਾਂਜੀ। ਅੱਛਾ, ਉਹ ਚੀਜ਼ ਨੂੰ ਉੱਪਰੋਂ ਟੁੱਟੇ ਹੋਏ ਆ। ਹਾਂਜੀ।
ਹੂੰ,
ਤੇ ਜਿਹੜੀ ਇਹਨਾਂ ਦੀ ਲੰਬਾਈ ਹੈ ਨਾ, ਉਹ ਹੈਗੀ ਆ ਬਾਰਾਂ ਮੀਟਰ। ਬਾਰਾਂ ਮੀਟਰ ਤੋਂ ਦੱਸਦੇ ਵੀ ਇੱਕੀ ਮੀਟਰ, ਇੰਨੀ ਇੰਨੀ ਪੜੀ ਸੀ ਨਾ ਖੁਸ਼ੀ, ਬਾਰਾਂ ਤੋਂ ਇੱਕੀ ਮੀਟਰ ਇਹਨਾਂ ਦੀ ਲੰਬਾਈ ਹੈ ਸਾਰੇ ਪਿੱਲਰਸ ਦੀ।
ਹਾਂਜੀ।
ਮਤਲਬ ਕਿਸੇ ਦੀ ਵੱਧ ਹੈ, ਕਿਸੇ ਦੀ ਘੱਟ ਹੈ। ਹੁਣ ਟੁੱਟੇ ਪਏ ਆ ਨਾ ਉੱਪਰਲੇ ਪਾਸੇ।
ਹੂੰ ਹੂੰ
ਹੁਣ ਆਪਾਂ ਅੱਗੇ ਚੱਲਦੇ ਹਾਂ ਮੰਦਿਰ ਦੇ ਅਗਲੇ ਪਾਸੇ ਤੇ ਹੋਰ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਹਮਣੇ ਤੁਸੀਂ ਦੇਖੋ, ਇਹ ਮੰਦਿਰ ਦਾ ਇੱਥੋਂ ਦਿਖਦਾ ਜਿਹੜਾ ਹਿੱਸਾ ਕੁਝ ਟੁੱਟਿਆ ਹੋਇਆ। ਜਿਵੇਂ ਸ਼ੁਰੂ 'ਚ ਅਸੀਂ ਦੱਸ ਰਹੇ ਸੀ ਨਾ ਵੀ ਜਿਹੜੇ ਪਿੱਲਰ ਸੀ, ਪਿੱਲਰਸ ਤੇ ਕੁਝ ਖੜਾ ਹੋਣਾ ਪੁਰਾਣੇ ਟਾਈਮ 'ਚ, ਉਹ ਉੱਥੇ ਤੱਕ ਇਹ ਤੁਹਾਨੂੰ ਦਿਖ ਰਿਹਾ ਹੋਣਾ, ਤੇ ਉਦੋਂ ਅੱਗੇ ਕੁਝ ਨਹੀਂ ਦਿਖਦਾ। ਜਿਵੇਂ ਆ ਵੀ ਪਿੱਲਰ ਆ ਪੱਥਰ ਖੜੇ ਆ ਇਕੱਲੇ, ਤੇ ਇੱਥੇ ਵੀ ਕੁਝ ਹੋਣਾ ਮਤਲਬ ਪੁਰਾਣੇ ਟਾਈਮ 'ਚ। ਆਹ ਦੇਖੋ, ਆ ਇਕੱਲੀਆਂ ਲੱਤਾਂ ਖੜੀਆਂ, ਇਕੱਲੇ ਹੇਠਾਂ ਹੇਠਾਂ ਤੋਂ ਰਹਿ ਗਏ, ਸਟੈਚੂ ਵੀ ਟੁੱਟ ਗਏ ਹੋਣੇ ਸਾਰੇ। ਪਰ ਇਹਨਾਂ ਨੇ ਰੱਖਿਆ ਉਵੇਂ ਓਰੀਜਨਲ ਹੋਇਆਗਾ, ਜਿਵੇਂ ਦਾ ਬਚ ਗਿਆ ਬਸ ਉਵੇਂ ਦੀ ਰੱਖ ਰੱਖਿਆ ਹੈਗਾ। ਸਾਰਾ ਇਹ ਟੁੱਟਿਆ ਹੋਇਆਗਾ। ਇੱਥੇ ਵੀ ਮੂਰਤੀਆਂ ਹੋਣੀਆਂ, ਜਿਹੜਾ ਸਾਹਮਣੇ ਦਿਖ ਰਿਹਾ ਇਹ ਵੀ ਟੁੱਟ ਗਿਆ। ਇਹਦਾ ਮੰਦਿਰ ਦਾ ਬਹੁਤ ਸਾਰਾ ਹਿੱਸਾ ਬੰਦ ਵੀ ਆ, ਮਤਲਬ ਸਾਰਾ ਮੰਦਿਰ ਖੁੱਲ੍ਹਾ ਨਹੀਂ ਹੋਇਆ ਟੂਰਿਸਟ ਲਈ, ਤੇ ਕੁਛ ਹਿੱਸੇ 'ਚ ਤੁਸੀਂ ਜਾ ਸਕਦੇ ਹੋ, ਕੁਛ ਹਿੱਸਾ ਇਹਨਾਂ ਨੇ ਛੱਡ ਰੱਖਿਆ ਹੈਗਾ, ਸ਼ਾਇਦ ਸਪੈਸ਼ਲ ਉਹ ਹੋਊਗਾ, ਕਿਉਂਕਿ ਕਈ ਥਾਂ ਅਸੀਂ ਗਏ ਆ ਨਾ ਬੰਦ ਹੁੰਦਾ ਹੈਗਾ ਜਾਂ ਵਾਪਸ ਭੇਜ ਦਿੰਦੇ, ਅਲਾਊਡ ਨਹੀਂ ਹੁੰਦਾ।
ਨਹੀਂ ਆ ਦੇਖਣ ਨੂੰ ਤੁਹਾਨੂੰ ਲੱਗਦਾ ਹੋਣਾ ਪਤਾ ਵੀ ਸੱਤਰ, ਜੇ ਸੱਤਰ ਵੀ ਮੰਨੀਏ ਆਲਮੋਸਟ, ਕੋਈ ਪਝੱਤਰ ਕਹਿੰਦਾ, ਕੋਈ ਤਰੇਹਠ ਕਹਿੰਦਾ, ਪੈਂਹਠ, ਸੱਤਰ ਕਿੱਲਿਆਂ ਦੀ ਬਹੁਤ ਬਹੁਤ ਵੱਡੀ ਹੁੰਦੀ ਹੈ। ਸੱਤਰ ਕਿੱਲੇ ਬਹੁਤ ਹੁੰਦੇ ਨੇ ਮਤਲਬ ਕਿਸੇ ਵੀ ਚੀਜ਼ ਲਈ। ਇਹ ਮੰਦਿਰ ਦੀ ਜਿਵੇਂ ਤੁਹਾਨੂੰ ਦੱਸਿਆ ਸੀ ਨਾ ਅਲੱਗ-ਅਲੱਗ ਹਿਸਟਰੀ ਹੈਗੀ, ਤੇ ਆਹ ਪੋਰਸ਼ਨ ਜੋ ਹੁਣ ਅਸੀਂ ਬਾਹਰ ਆਏ ਆ, ਇਹਦੇ ਚੋਂ ਇੱਧਰ ਆ ਗਏ ਅਸੀਂ, ਤੇ ਅਗਲੇ ਪਾਸੇ ਇੱਥੇ ਦੇਖ ਲਓ ਥਰਡ ਪੇਲੋਨ, ਮਤਲਬ ਇਹ ਅਗਲਾ ਇਤਿਹਾਸ ਹੈ ਤੇ ਅਗਲੇ ਰਾਜੇ ਦਾ ਉਹਦੇ ਨਾਲ ਸੰਬੰਧਿਤ ਉਹਨੇ ਕੀ ਕੁਛ ਕੀਤਾ ਹੋਊਗਾ। ਡਿਵੈਲਪਮੈਂਟ ਵੀ ਜਿਹੜੀ ਇਹ ਮੰਦਿਰ ਦੀ ਹੋਈ ਹੈ ਅਲੱਗ-ਅਲੱਗ ਰਾਜ 'ਚ ਆਪਣੇ ਆਪਣੇ ਹਿਸਾਬ ਨਾਲ ਕਰਾਉਂਦੇ ਰਹੇ ਆ। ਕੋਈ ਇੱਥੇ ਕੀ ਚੀਜ਼ ਬਣਾਉਂਦਾ ਰਿਹਾ, ਕੋਈ ਇੱਥੇ ਕੀ ਚੀਜ਼ ਬਣਾਉਂਦਾ ਰਿਹਾ, ਹੈ ਨਾ। ਤੇ ਹੁਣ ਅਗਲੇ ਸਾਰਾ ਤਾਂ ਨਹੀਂ ਇਹ ਮੰਦਿਰ, ਮਤਲਬ ਮੇਨ ਘੁੰਮਣਾ ਤਾਂ ਉਹ ਤਾਂ ਤੁਸੀਂ ਆਪ ਆ ਕੇ ਦੇਖ ਸਕਦੇ ਹੋ ਆਪਣੀ ਅੱਖਾਂ ਨਾਲ, ਟਿਕਟ ਲੈ ਕੇ ਤੁਰ ਫਿਰ ਕੇ। ਬਟ ਓਕੇ ਓਕੇ ਤੇ ਬਟ ਇਹ ਹੈ ਵੀ ਤੁਹਾਨੂੰ ਜਾਣ ਜਾਣੂ ਕਰਾਤਾ ਸੀ ਇਹ ਟੈਂਪਲ ਬਾਰੇ ਕਿ ਕੋਈ ਦੁਨੀਆ ਦਾ ਇਹੋ ਜਿਹਾ ਮੰਦਿਰ ਹੈ ਜਿਹੜਾ ਮਤਲਬ ਦੂਜਾ ਵੱਡਾ ਮੰਦਿਰ ਹੈਗਾ, ਤੇ ਤੁਹਾਨੂੰ ਉਹਦੇ ਬਾਰੇ ਜ਼ਰੂਰ ਮੇਨ ਮੇਨ ਹਿਸਟਰੀ ਦੱਸਤੀ ਵੀ ਇਹਦਾ ਕੀ ਹੈ ਕਨਸੈਪਟ, ਕੀ ਹੈ ਮੇਨ ਮੰਦਿਰ ਦਾ।
ਮੇਨ ਤਾਂ ਰਿਪਨ ਇਹ ਤਾਂ ਇਜਿਪਸ਼ੀਅਨ ਦੇ ਅਕੋਰਡਿੰਗ ਤਾਂ ਇਹ ਆ ਵੀ ਜਿਹੜੀ ਇਹਨਾਂ ਦੀ ਕ੍ਰੀਏਸ਼ਨ ਦੀ ਜਿਹੜੀ ਉਹ ਹੋਈ ਆ, ਉਹ ਇੱਥੋਂ ਮੰਨੀ ਜਾਂਦੀ ਆ, ਕ੍ਰੀਏਸ਼ਨ ਸਪੋਰਟ ਇੱਥੋਂ ਮੰਨੀ ਜਾਂਦੀ।
ਦੁਨੀਆ ਦੀ ਦੁਨੀਆ ਦੀ ਸ਼ੁਰੂਆਤ।
ਨਹੀਂ, ਦੁਨੀਆ ਦੀ ਨਹੀਂ ਆਪਾਂ ਕਹਿ ਸਕਦੇ, ਮੇਬੀ ਇਜਿਪਸ਼ੀਅਨ ਦੀ ਕਹਿ ਸਕਦੇ।
ਹਾਂਜੀ, ਅੱਛਾ ਇਜਿਪਸ਼ੀਅਨ ਦੀ।
ਹੂੰ
ਜਿਹੜੀ ਨਾ ਦੁਨੀਆ ਦੀ ਸ਼ੁਰੂਆਤ ਆ ਉਹਨੂੰ ਵੱਖ-ਵੱਖ ਰਿਲੀਜਨ, ਵੱਖ-ਵੱਖ ਮਤਲਬ ਦੁਨੀਆ ਦੇ ਇਤਿਹਾਸ ਆਪਣੇ ਆਪਣੇ ਹਿਸਾਬ ਨਾਲ ਮੰਨਦੇ ਆ ਵੀ ਕਿ ਦੁਨੀਆ ਦੀ ਸ਼ੁਰੂਆਤ ਇੱਥੋਂ ਹੋਈ। ਜਿਵੇਂ ਜੁਡਾਇਜ਼ਮ 'ਚ ਕਹਿ ਦਿਓ, ਯਹੂਦੀ ਧਰਮ 'ਚ ਉਹ ਮੰਨਦੇ ਆ ਵੀ ਦੁਨੀਆ ਦੀ ਸ਼ੁਰੂਆਤ ਐਡਮ ਤੇ ਈਵ ਤੋਂ ਹੋਈ ਤੇ ਸਭ ਤੋਂ ਪਹਿਲੇ ਦੁਨੀਆ 'ਤੇ ਆਉਣ ਵਾਲੇ ਉਹੀ ਸੀਗੇ।
ਈਵ ਤੋਂ ਹੋਈ ਸੀ
ਤੇ ਕੋਈ ਹਾਂਜੀ ਹਾਂਜੀ ਪਰਮਾਤਮਾ ਨੇ ਸਭ ਤੋਂ ਪਹਿਲੇ ਮਤਲਬ ਉਹ ਦੋ ਬਣਾਏ ਸੀਗੇ।
ਵੀ ਪ੍ਰਮਾਤਮਾ ਨੇ ਉਹਨਾਂ ਨੂੰ ਬਣਾਇਆ ਸੀਗਾ ਪਹਿਲਾਂ।
ਤੇ ਉਸ ਤੋਂ ਬਾਅਦ ਜਿਵੇਂ ਹੁਣ ਇਜਿਪਸ਼ੀਅਨ ਮੁਤਾਬਕ ਇਹ ਹੈ, ਗੁਰਬਾਣੀ ਮੁਤਾਬਕ ਆਪਾਂ ਕਹੀਏ ਉਹਦਾ ਅਰਬਦ ਨਰਬਦ ਧੁੰਦੂਕਾਰਾ ਧਰਨਾ ਗਗਨ ਹੁਕਮ ਧਰਨ ਗਗਨ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ ਸੁੰਨ ਸਮਾਧ ਲਗਾਏ ਦਾ।
ਗਗਨ ਹੁਕਮ ਸੁਣ
ਗੁਰਬਾਣੀ ਦਾ ਫਰਮਾਨ ਹੈ, ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਚ ਆਉਂਦਾ ਹੈਗਾ। ਤੇ ਗੁਰਬਾਣੀ ਅਨੁਸਾਰ ਸੁੰਨ ਸੀ, ਮਤਲਬ ਕੁਛ ਵੀ ਨਹੀਂ ਸੀ, ਸਾਰਾ ਕੁਛ। ਸਾਇੰਸ ਵੀ ਅਸਲ 'ਚ ਇਹੀ ਕਹਿੰਦੀ ਵੀ ਵੀ ਸ਼ੂਨਯ ਤੋਂ ਵੀ ਵੀ ਉਹਦੇ ਤੋਂ ਹੀ ਸਾਰਾ ਕੁਝ ਪੈਦਾ ਹੋਇਆ ਹੈ ਨਾ।
ਸ਼ੂਨਿਆ ਤੋਂ ਸ਼ੁਰੂ ਹੋਇਆ। ਹੂੰ
ਇਹ ਆਪਣੇ ਆਪ 'ਚ ਬਹੁਤ ਵੱਡਾ ਰਹੱਸ ਹੈ। ਕਦੋਂ ਦੀ ਆਇਨਸਟਾਈਨ ਵੇਲਿਆਂ ਦੀ ਕਦੋਂ ਦੀ ਦੁਨੀਆ ਨੂੰ ਸਮਝਣ 'ਚ ਲੱਗੀ ਹੋਈ ਹੈ, ਆਪਾਂ ਕਿਹੜੇ ਆ ਇਹਨਾਂ ਚੀਜ਼ਾਂ ਨੂੰ ਸਮਝਣ ਵਾਲੇ। ਤੇ ਤੁਸੀਂ ਦੇਖੋ ਕਿੰਨਾ ਪੁਰਾਣਾ ਯਾਰ ਇਤਿਹਾਸ, ਕਿੰਨਾ ਪੁਰਾਣਾ, ਜਿਹਦੇ 'ਚ ਬਹੁਤ ਸਾਰੇ ਜਿਹੜੇ ਬੁੱਤ ਹੈ, ਲੰਬੇ ਲੰਬੇ ਸਟੈਚੂ, ਉਹ ਤਾਂ ਟੁੱਟੇ ਹੋਏ ਆ, ਤੇ ਆਹ ਵੀ ਸ਼ਾਇਦ ਇਸ ਤੋਂ ਵੱਡੇ ਬਣਾਏ ਹੋਣ। ਤੁਸੀਂ ਦੇਖ ਲਓ ਜਿਵੇਂ ਆਹ ਟੁੱਟ ਗਏ, ਕਿਉਂਕਿ ਕਿੰਨੀ ਭੁਚਾਲ ਇੰਨੇ ਟਾਈਮ 'ਚ, ਕਿੰਨੀ ਭੁਚਾਲ, ਕਿੰਨੀ ਤੂਫਾਨ, ਪਤਾ ਨਹੀਂ ਕੀ ਕੁਛ ਆ ਗਿਆ ਹੋਊਗਾ।
ਤੇ ਇਹ ਚੀਜ਼ਾਂ ਦਾ ਸੁਭਾਵਿਕ ਹੋ ਜਾਂਦੀਆਂ। ਤੇ ਬਾਕੀ ਹੁਣ ਅਸੀਂ ਲੱਭ ਰਹੇ ਹਾਂ ਇੱਥੇ ਜਿਹੜਾ ਇਹਨਾਂ ਦਾ ਰੱਬ ਸੀ ਨਾ, ਜਿਹਨੂੰ ਇਹ ਦੇਵਤਾ ਮੰਨਦੇ ਸੀ ਉਹਨਾਂ ਟਾਈਮਾਂ 'ਚ, ਉਹਨਾਂ ਦੀਆਂ ਵੀ ਇੱਥੇ ਕੁਛ ਮੂਰਤੀਆਂ ਬਣਾਈਆਂ ਹੋਈਆਂ, ਤੇ ਉਹ ਜਿਹੜੀਆਂ ਮੂਰਤੀਆਂ ਉਹ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੇ ਇਜਿਪਸ਼ੀਅਨ ਸੀਗੇ, ਜਿਹੜਾ ਇਹਨਾਂ ਦਾ ਪਰਮਾਤਮਾ ਸੀਗਾ ਉਸ ਟਾਈਮ ਦਾ, ਮਤਲਬ ਉਹ ਕਿਹੋ ਜਿਹਾ ਸੀ, ਕਿਹਨੂੰ ਇਹ ਗੋਡ ਮੰਨਦੇ ਸੀਗੇ। ਇਹ ਦੇਖੋ, ਆ ਹੱਥ 'ਚ ਇੱਥੇ ਜਿਹੜੀਆਂ ਚਾਬੀਆਂ ਫੜੀਆਂ ਹੋਈਆਂ ਨਾ, ਇਹ ਰਾਮਸਿਸ ਦੇ ਜਿਹੜੇ ਹੋਰ ਆਪਾਂ ਮੰਦਿਰ ਦੇਖਣ ਗਏ ਸੀ ਅੱਬੂ ਸਿੰਬਲ 'ਚ, ਉੱਥੇ ਅੱਜ ਵੀ ਇਹ ਚਾਬੀ ਸੀਗੀ, ਉਹਨੂੰ ਲੱਗਦੀ ਸੀਗੀ। ਇਹ ਵੀ ਕੁਛ ਰੀਪ੍ਰੈਜ਼ੈਂਟ ਕਰਦੀ ਹੈ ਕੁਛ ਪੁਰਾਣੇ ਟਾਈਮ ਨੂੰ। ਆਹ ਛੋਟੇ ਤੋਂ ਛੋਟੇ ਜਾਨਵਰ ਜਾਂ ਕੁਛ ਹੋਰ ਛਾਪਿਆ ਹੋਇਆ ਕੁਛ ਨਾ ਕੁਛ। ਕਮਾਲ ਕਮਾਲ ਹੈ, ਬਸ ਕਮਾਲ, ਵਾਕਈ ਬਹੁਤ ਸੋਹਣੀ ਚੀਜ਼ ਹੈ ਇਹ। ਲੈ ਵੀ ਹੁਣ ਬਾਹਰ ਨਿਕਲੀਏ। ਟੈਂਪਲ ਅਸੀਂ ਕਾਫੀ ਜ਼ਿਆਦਾ ਦੂਰ ਤੱਕ ਆ ਗਏ, ਬਹੁਤ ਜ਼ਿਆਦਾ ਵਿਜ਼ਿਟ ਕਰ ਲਏ ਅੰਦਰ ਤੱਕ। ਤੇ ਜਿੰਨਾ ਵੈਸੇ ਅੰਦਰ ਜਾਈ ਜਾਂਦੇ ਹੋ, ਇਹਨਾਂ ਨੇ ਬੰਦੇ ਆਪਣੇ ਆ ਲੋਕਲ ਖੜਾਏ ਹੁੰਦੇ ਆ, ਜਿਵੇਂ ਆਹ ਬੰਦੇ ਆ ਨਾ ਦੇਖੋ, ਇਹ ਅੰਦਰ ਕਿਤੇ ਨਾ ਕਿਤੇ ਨੂੰ ਰਾਹ ਦੱਸਦੇ ਰਹਿੰਦੇ, ਨਹੀਂ ਤਾਂ ਇਹ 'ਚ ਬੰਦਾ ਊਂ ਉਲਝ ਜੇ ਐਡੇ ਮੰਦਰ 'ਚ ਆ ਦੇਖੋ, ਪਤਾ ਨਹੀਂ ਕਿੱਧਰ ਨੂੰ ਕਿੱਥੇ ਜਾ ਕੇ ਰਾਹ ਨਿਕਲੂਗਾ ਹੁਣ। ਤੇ ਇਸ ਤਰ੍ਹਾਂ ਕਰਕੇ ਹੈਗਾ ਸਾਰਾ ਇਹ। ਤੇ ਜਿਹੜੇ ਇੱਥੋਂ ਦੇ ਗੋਡ ਸੀਗੇ ਉਹਨਾਂ ਬਾਰੇ ਦੱਸਦਾ ਤੁਹਾਨੂੰ। ਅਮੁਨਰਾ ਮੁੰਟ ਮੁੱਟ, ਇੱਕ ਮੁੱਟ ਦੇਵਤਾ ਸੀਗਾ, ਇੱਕ ਅਮੁਨਰਾ ਨਾਮ ਤਾਂ ਤੁਹਾਨੂੰ ਪਹਿਲਾਂ ਹੀ ਦੱਸਤਾ। ਖੁਸ਼ੀ, ਤੀਜਾ ਕਿਹੜਾ ਸੀ? ਇੱਕ ਹੋਰ ਦੇਖੇ, ਖੁੰਸੂ, ਇੱਕ ਖੁੰਸੂ ਕਰਕੇ ਗੋਡ ਆ।
ਖੁੰਸੂ।
ਇਹ ਇਹਨਾਂ ਦੇ ਪੁਰਾਣੇ ਟਾਈਮ ਦੇ ਪਰਮਾਤਮਾ ਸੀਗੇ ਤਿੰਨ।
ਨਹੀਂ, ਉਦੋਂ ਦੇ ਸੀ ਰਿਪਨ, ਜਦੋਂ ਇਹ ਮੰਦਿਰ ਬਣ ਰਿਹਾ ਸੀਗਾ।
ਹਾਂਜੀ, ਅੱਛਾ।
ਹਾਂਜੀ, ਉਸ ਟਾਈਮ ਦੇ ਸੀਗੇ ਇਹ।
ਬਟ ਅਸੀਂ ਬਹੁਤ ਟਰਾਈ ਕੀਤਾ ਸਾਨੂੰ ਕੋਈ ਮੂਰਤੀ ਮਿਲ ਜੇ, ਸਾਨੂੰ ਮੂਰਤੀ ਹੈ ਨਹੀਂ।
ਹੈ ਨਹੀਂ ਕਹਿੰਦੇ ਇੱਥੇ, ਮੈਂ ਪੁੱਛਿਆ ਸੀਗਾ। ਹਾਂਜੀ,
ਕਹਿੰਦੇ ਮੂਰਤੀ ਸਾਨੂੰ ਮਿਲੀ ਨਹੀਂ। ਸਾਨੂੰ ਐਸੀ ਕੋਈ ਨਾ ਕੋਈ ਮੂਰਤੀ ਤਾਂ ਹੁੰਦੀ ਹੈ, ਜਿਵੇਂ ਆਪਣੇ ਭਗਵਾਨ ਸ਼ਿਵ ਦੀ, ਭਗਵਾਨ ਕ੍ਰਿਸ਼ਨ ਦੀ ਕੋਈ ਨਾ ਕੋਈ ਮੂਰਤੀ।
ਮੈਨੂੰ ਐ ਲੱਗਦਾ ਰਿਪਨ, ਜਿਹੜੀ ਆਪਾਂ ਜਿਹੜੀਆਂ ਵੀ ਆਪਾਂ ਹਰ ਇੱਕ ਮੰਦਿਰਾਂ 'ਚ ਦੇਖਦੇ ਹਾਂ, ਉਹ ਸਾਰੀਆਂ ਇਹਨਾਂ ਦੇ ਗੋਡਸ ਦੀ ਹੀ ਨੇ ਉਹ ਵੀ, ਜਾਂ ਜਿਹੜੀਆਂ ਸਟਾਰਟਿੰਗ 'ਚ ਲੱਗੀਆਂ ਹੋਈਆਂ ਨੇ।
ਹਾਂਜੀ, ਚਲਿਏ ਵਾਪਸ।
ਹਾਂਜੀ,
ਅੱਜ ਅਸੀਂ ਹਿੰਮਤ ਮਾਰ ਗਏ ਤੇ ਲੋਕ ਆ ਰਹੇ ਆ ਤੇ ਅਸੀਂ ਵਾਪਸ ਜਾ ਰਹੇ ਆ। ਦੁਪਹਿਰ ਦੇ ਵੱਜ ਗਏ ਜੀ ਕੋਈ ਬਾਰਾਂ ਤੇ ਚਾਰ ਘੰਟੇ ਹੋ ਗਏ ਸਾਨੂੰ ਇੱਥੇ ਤੁਰੇ ਫਿਰਦੇ ਨੂੰ।
ਜਦੋਂ ਜ਼ਿਆਦਾ ਕਰਾਊਡ ਹੋ ਜਾਏ ਨਾ, ਫਿਰ ਘੁੰਮਿਆ ਨਹੀਂ ਜਾਂਦਾ ਵਧੀਆ।
ਹਾਂਜੀ, ਇਹ ਤਾਂ ਸਵੇਰੇ ਸਵੇਰੇ ਵਧੀਆ ਲੱਗਦਾ ਹੈ, ਸਵੇਰੇ ਸਵੇਰੇ।
ਅਰੇ ਪਰ ਮੈਨੂੰ ਲੱਗਦਾ ਇਹਨਾਂ ਚੋਂ ਨਾ ਹੋਵੇ ਕੋਈ, ਹਨਾ, ਅਮਨਰਾ ਗੋਡ ਦੀ ਮੂਰਤੀ ਟੁੱਟ ਰਿਹਾ।
ਕੀ ਜੀ? ਉਹ ਯਾਰ ਸਾਨੂੰ ਕੋਈ ਮੂਰਤੀ ਜਿਵੇਂ ਤੁਹਾਨੂੰ ਦੱਸਿਆ ਲੱਭੀ ਨਹੀਂ ਗੋਡ ਦੀ।
ਪਰ ਸਾਨੂੰ ਇੰਨਾ ਕੁ ਪਤਾ ਵੀ ਉਹਨਾਂ ਦੇ ਸਿਰ ਦੇ ਉੱਪਰ ਕਾਫੀ ਵੱਡਾ ਐਵੇਂ ਜੇ ਹੁੰਦਾ।
ਵੱਡਾ ਸਾਰਾ ਆਪਾਂ ਪਹਿਲਾਂ ਦੇਖੀ ਸੀ ਇੱਕ ਦਿਨ, ਉਦਣ ਤੁਹਾਨੂੰ ਅਸੀਂ ਦਿਖਾਉਣੀ ਭੁੱਲ ਗਏ। ਕਿਸੇ ਹੋਰ ਮੰਦਿਰ 'ਚ ਅਸੀਂ ਮੂਰਤੀ ਦੇਖੀ ਸੀ, ਇੱਥੇ ਕੋਈ ਲੱਭ ਨਹੀਂ ਰਹੀ ਸਾਨੂੰ ਉਹਨਾਂ ਦੀ ਮੂਰਤੀ ਤੇ ਗੋਡ ਦੀ, ਤੇ ਉਹ ਸਾਨੂੰ ਕਹਿੰਦਾ ਹਰੇਕ ਵੀ ਆਹ ਹੈ ਆਹ ਹੈ, ਤੇ ਅਸੀਂ ਯਕੀਨ ਕਰਦੇ, ਪਰ ਇੰਟਰਨੈਟ ਤੋਂ ਦੇਖ ਕੇ ਮੈਂਸ਼ਨ ਕਰ ਦਾਂਗੇ, ਕੋਈ ਗੱਲ ਨਹੀਂ।
ਹਾਂ, ਸਿਕਿਉਰਿਟੀ ਗਾਰਡ ਤੋਂ ਜਦੋਂ ਪੁੱਛਿਆ ਸੀ।
ਇੰਟਰਨੈਟ ਤੋਂ ਦੇਖ ਕੇ ਨਾ ਫਿਰ ਤੁਹਾਨੂੰ ਇੱਥੇ ਦਿਖਾ ਦੂੰਗਾ। ਜਿਹੜੇ ਤਿੰਨ ਗੋਡ ਆ ਇਹਨਾਂ ਦੇ, ਤਿੰਨਾਂ ਦੀ ਉਹ ਤੁਹਾਨੂੰ ਪਤਾ ਲੱਗ ਜੂ।
ਵੈਸੇ ਉਹਨੂੰ ਅਮੁਨ ਅਮੁਨ ਗੋਡ ਵੀ ਬੋਲ ਸਕਦੇ ਆ। ਰਾ ਪਿੱਛੋਂ ਤਾਂ ਲਾਤਾ, ਜਿਹੜਾ ਅਮੁਨ ਸੀ ਉਹਨੂੰ ਬੋਲਦੇ ਸੀ ਵੀ ਅਮ, ਇਹ ਹਵਾ ਦਾ ਦੇਵਤਾ, ਰਾ ਪਿੱਛੋਂ ਲਾ ਕੇ ਨਾਲ ਸਨ ਐਡ ਕਰਤਾ ਸੀ ਉਹਨਾਂ ਦੇ, ਐਂ ਸੀ।
ਅੱਛਾ, ਰਾ ਮਤਲਬ ਕਿਰਨ।
ਮਿਡਲ, ਹਾਂਜੀ ਹਾਂਜੀ, ਮਿਡਲ ਟਾਈਮ ਚ ਆ ਕੇ ਨਾਲ ਰਾ ਐਡ ਕਰਤਾ ਸੀ, ਮਤਲਬ ਆਪਾਂ ਕੱਲਾ ਅਮੁਨ ਵੀ ਕਹਿ ਸਕਦੇ ਹਾਂ।
ਓਕੇ, ਅਮੁਨ।
ਹਾਂ,
ਇਹ ਮੇਨ ਦਰਵਾਜ਼ਾ ਹੈ ਇਹ ਮੰਦਿਰ ਦਾ। ਤੁਸੀਂ ਇਹ ਦੇਖ ਲਓ ਵੀ ਜਿਹਦਾ ਦਰਵਾਜ਼ਾ ਮੰਦਿਰ ਦਾ ਐਡਾ ਵੱਡਾ ਹੋਊਗਾ ਤੇ ਮੰਦਿਰ ਕਿੱਡਾ ਹੋਊਗਾ। ਤੇ ਹੁਣ ਅਸੀਂ ਇੱਥੋਂ ਬਾਹਰ ਨਿਕਲਣ ਲੱਗੇ ਹਾਂ ਇਹ ਮੰਦਿਰ ਤੋਂ। ਮੁੱਖ ਮੁੱਖ ਗੇਟ ਸੀਗਾ ਇਹ, ਐਡੀਆਂ ਐਡੀਆਂ ਕੰਧਾਂ।
ਇਹ ਪਹਿਲਾ ਮੁੱਖ ਗੇਟ ਹੈ ਰਿਪਨ, ਦੋ ਚਾਰ ਹੋਰ ਵੀ ਨੇ ਅੰਦਰ।
ਹਾਂਜੀ, ਐਦੋਂ ਅੱਗੇ ਜਦੋਂ ਅੰਦਰ ਨੂੰ ਆਪਾਂ ਜਾ ਕੇ ਆਏ ਸੀ ਨਾ, ਤੇ ਐਡੇ ਐਡੇ ਹੋਰ ਵੀ ਗੇਟ ਆਉਂਦੇ ਆ।
ਹੂੰ, ਵਧੀਆ ਰਹੇ ਆਪਾਂ ਟਾਈਮ ਨਾਲ ਆ ਗਏ। ਦੇਖਿਓ ਰਸ਼ ਕਿੰਨਾ ਪੈ ਗਿਆ।
ਬਹੁਤ ਭੀੜ ਹੋਈ ਜਾਂਦੀ ਹੈ ਹੁਣ ਤਾਂ। ਜਦੋਂ ਅਸੀਂ ਆਏ ਸੀ ਜਮਾਂ ਖਾਲੀ ਸੀਗਾ।
ਕੁਛ ਵੀ ਨਹੀਂ ਸੀਗਾ ਉਹਦਾ ਤਾਂ।
ਓ ਮਾਈ ਗੋਡ, ਐਂ ਲੱਗਦਾ ਖੁਸ਼ੀ ਜਿਵੇਂ ਹੁਣ ਤਾਂ ਪੂਰੇ ਗੇਟ ਹੀ ਖੋਲਤੇ ਹੋਣ, ਹਨਾ।
ਪਤਾ ਨਹੀਂ। ਹਾਂ, ਪਤਾ ਅਸਲ 'ਚ ਕੀ ਗੱਲ ਸੀ, ਆਪਾਂ ਜਲਦੀ ਆ ਗਏ ਨਾ, ਵਧੀਆ ਰਹੇ।
ਹਾਂਜੀ, ਹੁਣ ਅਸੀਂ ਜਾਣਾ ਇੱਥੋਂ ਲਕਸੌਰ ਟੈਂਪਲ। ਇਹ ਮੰਦਿਰ 'ਚ ਤਾਂ ਬਾਈ ਭੀੜ ਹੀ ਬਹੁਤ ਜ਼ਿਆਦੀ ਹੈ। ਵੈਸੇ ਯਾਰ ਅੱਜ ਕੱਲ੍ਹ ਮੰਦਿਰਾਂ ਨੂੰ ਕੋਈ ਮੰਨਦਾ ਤਾਂ ਹੈ ਨਹੀਂ ਇਹਨਾਂ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਇਸਲਾਮ ਰਿਲੀਜਨ ਹੈ ਇੱਥੇ ਸਾਰੇ, ਤੇ ਜਿਹੜੀ ਬੁੱਤ ਪ੍ਰਸਤੀ ਹੈ ਜਾਂ ਮੂਰਤੀ ਪੂਜਾ ਹੈ, ਤੇ ਇਹਦੇ ਤਾਂ ਜਿਹੜਾ ਇਸਲਾਮ ਰਿਲੀਜਨ ਹੈ ਸਖਤ ਸਖਤ ਖਿਲਾਫ ਹੈ। ਮਤਲਬ ਇਸ ਤਰ੍ਹਾਂ ਦਾ ਕੁਝ ਪੂਜਿਆ ਹੀ ਨਹੀਂ ਜਾਂਦਾ। ਪਰ ਫਿਰ ਵੀ ਦੇਖਦੇ ਹਾਂ ਥੋੜ੍ਹਾ ਜਿਹਾ ਨੇੜੇ ਜਾ ਕੇ ਕੀ ਕਾਰਨ ਹੋ ਸਕਦਾ ਇੱਥੇ ਇਕੱਠ ਦਾ। ਹੋ ਸਕਦਾ ਵੀ ਜ਼ਿਆਦਾ ਵਿਜ਼ਿਟਿੰਗ ਲਈ ਆਉਂਦੇ ਹੋਣੇ ਵੀ।
ਭੀੜ ਬਾਹਲੀ ਜ਼ਿਆਦੇ ਆ ਨਾ ਰਿਪਨ,
ਹਾਂਜੀ, ਬਾਹਲੀ ਜ਼ਿਆਦਾ ਭੀੜ ਆ। ਨਾਲੇ ਫੋਰਨਰ ਕੋਈ ਨਹੀਂ ਦਿਖ ਰਿਹਾ ਖੁਸ਼ੀ, ਸਾਰੇ ਇਜਿਪਸ਼ੀਅਨ ਨੇਗੇ।
ਫੋਰਨਰ ਤਾਂ ਇੱਕ ਵੀ ਨਹੀਂ ਹੈਗਾ, ਲੋਕਲ ਬੰਦੇ ਆ।
ਹੋ ਸਕਦਾ ਮਤਲਬ ਇਹ ਵੀ ਵਿਜ਼ਿਟਿੰਗ ਦੇ ਲਈ ਆਉਂਦੇ ਨੇ, ਪਰ ਗੱਲ ਹਜਮ ਜੀ ਨਹੀਂ ਹੋ ਰਹੀ ਵੀ ਇੰਨੇ ਲੋਕ ਇਜਿਪਟ ਦੇ ਸਪੈਸ਼ਲੀ ਇਹ ਮੰਦਿਰ ਦੇਖਣ ਲਈ ਆਉਣਗੇ।
ਆ ਜਿੰਨਾ ਕੁ ਆਪਣੀ ਨੌਲੇਜ ਹੈ, ਅਹ, ਇਸਲਾਮ ਧਰਮ ਤਾਂ ਮੰਨਦਾ ਹੀ ਨਹੀਂ ਹੈਗਾ।
ਹਾਂਜੀ, ਮੈਂ ਵੀ ਬੋਲ ਕੇ ਹਟਿਆ ਪਹਿਲਾਂ, ਬਿਲਕੁਲ ਨਹੀਂ ਮੰਨਦਾ। ਇਹ ਹੁਣ ਥੋੜਾ ਜਿਹਾ ਨੇੜੇ ਆਏ ਆ ਤੇ ਇੱਥੇ ਆ ਕੇ ਸਾਨੂੰ ਪਤਾ ਲੱਗ ਰਿਹਾ ਹੈ ਵਾਕਈ ਇਹ ਗੱਲ ਹੈ ਕਿ ਇਹ ਜਿਹੜਾ ਮੰਦਿਰ ਹੈ ਪੁਰਾਣਾ, ਇਹਦੇ ਅੰਦਰ ਹੁਣ ਕੋਈ ਇਹਨਾਂ ਦੀ ਯਾਦਗਾਰ ਮਕਬਰਾ ਕਹਿ ਦੋ ਜਾਂ ਕੋਈ ਕੁਝ ਬਣਿਆ ਹੋਇਆ ਹੈਗਾ ਯਾਦਗਾਰ, ਉਹ ਸਾਹਮਣੇ ਤੁਹਾਨੂੰ।
ਰਿਪਨ, ਰਿਪਨ, ਆਪਾਂ ਅੰਦਰ ਨਹੀਂ ਜਾ ਸਕਦੇ, ਉਹ ਪਿੱਛੇ ਮੈਨੂੰ ਕਿਹਾ ਕਿਸੇ ਨੇ।
ਹਾਂਜੀ, ਕਿਉਂ ਅੰਦਰ ਕਦੋਂ ਨਹੀਂ ਜਾ ਸਕਦੇ?
ਹਾਂ, ਕਹਿੰਦੇ ਵੀ ਤ- ਅਹ, ਪਤਾ ਨਹੀਂ ਵੀ ਓਨਲੀ ਮੁਸਲਿਮ ਜਾ ਸਕਦੇ ਆ।
ਅੱਛਾ, ਤੇ ਨਹੀਂ ਲਕਸੌਰ ਤਾਂ ਵੈਸੇ ਟੂਰਿਸਟ ਲਈ ਓਪਨ ਕੀਤਾ ਹੋਇਆ, ਜਾਂ ਮੈਨੂੰ ਲੱਗਦਾ ਤਾਂ ਟੂਰਿਸਟ ਵਾਲਾ ਗੇਟ ਹੋਰ ਹੋਣਾ।
ਹੂੰ, ਪਤਾ ਨਹੀਂ ਉਹ ਭਾਈ ਸੀ, ਪਤਾ ਨਹੀਂ ਉਦਾਂ ਹੀ ਮੈਨੂੰ ਜਾਣ ਕੇ ਕਹਿ ਗਿਆ।
ਮੈਨੂੰ ਲੱਗਦਾ ਕੋਈ ਟੂਰਿਸਟ ਵਾਲਾ ਫਿਰ ਗੇਟ ਹੋਰ ਹੋਣਾ, ਤਾਂਹੀਓ ਕੋਈ ਟੂਰਿਸਟ ਨਹੀਂ ਦਿਖ ਰਿਹਾ ਆਪਾਂ ਨੂੰ। ਆਹ ਮੰਦਿਰ ਹੈ ਵੈਸੇ ਲਕਸੌਰ। ਇੱਧਰ ਉਹ ਸਾਹਮਣੇ ਪਿੱਲਰਸ ਦਿਖ ਰਹੇ ਆ ਨਾ ਤੁਹਾਨੂੰ, ਉਹ ਸਾਹਮਣੇ ਵਾਲੇ ਪਾਸੇ। ਇਹ ਉੱਪਰ ਦੀ ਹੁਣ ਦੇਖੋ, ਇਹ ਸਾਰਾ ਮੰਦਿਰ ਆ ਕੰਧ ਦੇ ਅੰਦਰ ਅੰਦਰ। ਖੁਸ਼ੀ ਮੰਦਿਰ ਤਾਂ ਯਾਰ ਇਹੋ ਲੱਗ ਰਿਹਾ ਮੈਨੂੰ।
ਰਿਪਨ, ਉਹ ਵੀ ਕਹੀ ਜਾਂਦੀ ਆ ਇੰਡੀਅਨ ਨੋ ਐਂਟਰੀ।
ਕੌਣ ਕਹੀ ਜਾਂਦੀ ਹੈ ਇੰਡੀਅਨ ਨੋ?
ਆਹ
ਇਹ ਕਲੋਜ਼, ਇਹ ਕਹਿੰਦੇ ਕਲੋਜ਼ ਹੈ,
ਕਲੋਜ਼ ਕਲੋਜ਼ ਹੈ। ਫਿਰ ਰਿਪਨ, ਮੈਨੂੰ ਲੱਗਦਾ ਇੱਥੇ ਭੀੜ ਅੱਜ ਤਾਂ ਹੀ ਹੋਣੀ, ਕੋਈ ਇੰਨਾ ਇਹਨਾਂ ਦਾ ਆਪਣਾ ਫੈਸਟੀਵਲ ਨਾ ਹੋਵੇ ਇੱਥੇ।
ਮੇਬੀ ਮੇਬੀ। ਤੇ ਵੈਸੇ ਵੀ ਜਿਹੜਾ ਇਹ ਲਕਸੌਰ ਟੈਂਪਲ ਹੈ, ਸਾਨੂੰ ਦੇਖਣ ਨੂੰ ਬਾਹਰੋਂ ਥੋੜਾ ਸੇਮ ਹੀ ਲੱਗ ਰਿਹਾ Kornak Temple ਦਾ, ਤੇ ਉਹ ਤਾਂ ਦੁਨੀਆ ਭਰ 'ਚ ਮਤਲਬ ਜਾਂ ਪੂਰੇ ਵਰਲਡ ਫੇਮਸ ਟੈਂਪਲ ਹੈ, ਇਸੇ ਕਰਕੇ ਸਾਨੂੰ ਐਸ ਵੀ ਉਹ 'ਚ ਜਾਈਏ। ਤੇ ਇਹ 'ਚ ਹੁਣ ਅਸੀਂ ਅੰਦਰ ਜਾਣ ਦਾ ਥੋੜਾ ਜਿਹਾ ਸਾਡਾ ਕੋਈ ਬਣ ਵੀ ਨਹੀਂ ਰਿਹਾ, ਮੈਨੂੰ ਲੱਗਦਾ ਅਸੀਂ ਗਲਤ ਗੇਟ ਤੋਂ ਆਏ ਹਾਂ। ਤੇ ਦੂਜਾ ਇਹ ਹੈ ਵੀ ਅਸੀਂ ਸਕਿੱਪ ਕਰਨੀ ਸੋਚ ਰਹੇ ਹਾਂ ਹੁਣ, ਤੇ ਕੁਝ ਹੋਰ ਐਕਸਪਲੋਰ ਕਰਦੇ ਹਾਂ ਉਨੇ ਟਾਈਮ 'ਚ। ਅਸੀਂ ਜਾ ਰਹੇ ਹਾਂ ਹੁਣ ਇੱਥੋਂ ਦੇ ਇਜਿਪਟ ਦੇ ਜਿਹੜੇ ਬਾਜ਼ਾਰ ਹੈ ਉਹਨਾਂ ਵੱਲ, ਤੇ ਜਿਹੜੇ ਇਜਿਪਟ ਦੇ ਸਪਾਈਸਸ ਮਸ਼ਹੂਰ ਹੈ ਜਾਂ ਮਸਾਲੇ ਮਸ਼ਹੂਰ ਹੈ ਜਾਂ ਹੋਰ ਆਲਾ ਦੁਆਲਾ ਦੇਖਦੇ ਹਾਂ। ਤੇ ਬਾਕੀ ਜ਼ਿਆਦਾ ਟਾਈਮ ਵੀ ਨਹੀਂ ਹੁਣ ਅਸੀਂ ਲਾਉਣਾ, ਜਿਵੇਂ ਤੁਹਾਨੂੰ ਦੱਸਿਆ ਸੀਗਾ ਸਾਢੇ ਬਾਰਾਂ ਹੋ ਗਏ, ਕਿ ਵੱਧ ਤੋਂ ਵੱਧ ਘੰਟਾ ਹੋਰ, ਇੱਕ ਡੇਢ ਵਜੇ ਤੱਕ ਬਸ। ਇਹ ਤੋਂ ਬਾਅਦ ਤਾਂ ਹੋਟਲ ਹੀ ਵਾਪਸ ਜਾਣਾ ਪੈਂਦਾ ਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇਹ ਆ ਗਿਆ ਜੀ ਬਿਲਕੁਲ ਬਾਹਰਲਾ ਪਾਸਾ ਟੈਂਪਲ ਦਾ। ਇੱਥੇ ਕੁਛ ਟੂਰਿਸਟ ਲਈ ਜਿਵੇਂ ਹਰ ਮੰਦਰ ਦੇ ਬਾਹਰ ਬਣਿਆ ਹੁੰਦਾ, ਕੁਛ ਚੀਜ਼ਾਂ ਥਾਵਾਂ ਬਣੀਆਂ ਹੋਈਆਂ।
ਚੀਜ਼ਾਂ ਖਰੀਦੋ ਫਰੋਖਤ।
ਤੇ ਆਹ ਦੇਖੋ ਕੁਝ ਸੋਵੀਨੀਅਰਸ ਮੰਦਰ ਦੇ ਨਾਲ ਸੰਬੰਧਿਤ, ਇਹ ਸਾਰੀਆਂ ਚੀਜ਼ਾਂ ਤੁਸੀਂ ਇੱਥੋਂ ਖਰੀਦ ਸਕਦੇ ਹੋ। ਅਸੀਂ ਪਾਣੀ ਦੀ ਬੋਤਲ ਲਈਏ ਪਹਿਲਾਂ। ਜਿਹੜਾ ਇਹ ਸਾਰਾ ਲਕਸੌਰ ਹੈ ਨਾ, ਤੇ ਇਹਨੂੰ ਘੁੰਮਣ ਲਈ ਮੈਨੂੰ ਮੈਨੂੰ ਇਹ ਲੱਗਦਾ ਮਤਲਬ ਵੀ ਜਿਹੜਾ ਪਾਸ ਹੈ ਉਹ ਬਣਾਏ ਦਾ ਜ਼ਿਆਦਾ ਫਾਇਦਾ ਹੈਗਾ, ਕਿਉਂਕਿ ਇੱਥੇ ਚੀਜ਼ਾਂ ਜ਼ਿਆਦਾ ਦੇਖਣ ਵਾਲੀਆਂ, ਹਰ ਚੀਜ਼ ਦੇਖਣ ਲਈ ਪਹਿਲੀ ਗੱਲ ਤਾਂ ਤੁਹਾਨੂੰ ਲਾਈਨ 'ਚ ਨਹੀਂ ਲੱਗਣਾ ਪੈਂਦਾ, ਤੇ ਤੁਹਾਡੇ ਕੋਲੇ ਪਾਸ ਹੈ, ਤੁਸੀਂ ਈਜ਼ੀਲੀ ਜਾ ਸਕਦੇ ਹੋ, ਜਦੋਂ ਵੀ ਜਾ ਸਕਦੇ ਹੋ, ਹਨਾ। ਦੂਜੀ ਗੱਲ ਇਹ ਹੈ, ਉਹ 'ਤੇ ਕੁਛ ਡਿਸਕਾਊਂਟ ਵੀ ਮਿਲ ਜਾਂਦਾ। ਜੇ ਸੈਪਰੇਟ ਸੈਪਰੇਟ ਟਿਕਟਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਪੈ ਜਾਂਦੀਆਂ ਨੇ। ਤੇ ਸਪੈਸ਼ਲ ਇੱਕ ਕੈਰੋ ਪਾਸ ਵੀ ਬਣ ਜਾਂਦਾ ਹੈਗਾ, ਜੇ ਰਾਜਧਾਨੀ ਨਾਲ ਸਾਰੀਆਂ ਚੀਜ਼ਾਂ ਜਿਹੜੀਆਂ ਪਿਰਾਮਿਡਸ ਹੋ ਗਏ, ਮਿਊਜ਼ੀਅਮ ਹੋ ਗਏ ਜਾਂ ਹੋਰ ਜਿੰਨਾ ਉੱਥੇ ਆਲਾ ਦੁਆਲਾ ਦੇਖਣ ਵਾਲਾ, ਉਹਦੇ ਲਈ ਵੀ ਬਣ ਜਾਂਦਾ ਹੈਗਾ। ਤੇ ਲਕਸੌਰ ਲਈ ਦੋ ਥਾਵਾਂ ਲਈ ਪਾਸ ਬਣਦਾ ਹੈਗਾ। ਲਕਸੌਰ ਲਈ ਪੱਕਾ ਜੇ ਮਤਲਬ ਤੁਸੀਂ ਆਓਗੇ ਉਹਦੇ ਲਈ ਰਿਕਮੈਂਡੇਬਲ ਹੈ, ਮਤਲਬ ਜੇ ਤੁਸੀਂ ਚਾਰ ਦਿਨ ਘੱਟੋ ਘੱਟ ਇੱਥੇ ਲਾ ਕੇ ਜਾਣੇ ਆ, ਆਹ ਸਾਰਾ ਕੁਝ ਦੇਖ ਕੇ ਜਾਣਾ, ਤਾਂ ਫਾਇਦਾ ਉਹਨੂੰ ਲੈਣ ਦਾ। ਲਓ ਜੀ, ਹੁਣ ਲੈਨੇ ਇੱਥੋਂ ਕਾਰ ਤੇ ਸ਼ਹਿਰ ਵਾਲੇ ਪਾਸੇ ਨੂੰ ਚੱਲਦੇ ਹਾਂ ਆਪਾਂ। ਤੇ ਸ਼ਹਿਰ 'ਚ ਜਿਵੇਂ ਤੁਹਾਨੂੰ ਦੱਸਿਆ ਟੈਂਪਲ ਜਾਂ ਫਿਰ ਜਿਹੜਾ ਹੋਰ ਬਾਜ਼ਾਰ ਦਾ ਕੁਛ ਆਲਾ ਦੁਆਲਾ। ਇਹ ਮੰਦਿਰ ਦੇ ਨਾ ਬਾਹਰਲੇ ਪਾਸੇ ਬਾਜ਼ਾਰ ਹੈਗਾ ਸਾਰਾ, ਤੇ ਨਾਲ ਹੀ ਇੱਥੇ ਨੀਲ ਦਰਿਆ ਵੀ, ਜਿਹੜਾ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ, ਅੱਜ ਤੁਹਾਨੂੰ ਨਹੀਂ ਦਿਖਾਇਆ। ਤੇ ਕੋਲ ਹੀ ਨੀਲ ਹੈ ਇੱਥੋਂ ਬਿਲਕੁਲ, ਜਦੋਂ ਸਿੱਧਾ ਜਾਓਗੇ ਨਾ ਨੀਲ ਦਰਿਆ ਹੈਗਾ। ਇਹੋ ਜਿਹੇ ਘੋੜੇ ਚੱਲਦੇ ਇੱਥੇ। ਬਾਏ।
ਤੇ ਆਹ ਲਕਸੌਰ ਦਾ ਇੱਧਰ ਸਾਈਨ ਬਣਿਆ ਹੋਇਆ ਹੈਗਾ। ਇਹ ਸ਼ਹਿਰ 'ਚ ਹੁਣ ਤਾਂ ਸਾਰੇ ਕਿਤੇ ਲਾਉਣ ਲੱਗ ਗਏ ਇਹ ਲਕਸੌਰ। ਇਹਨੂੰ ਲੋਸਰ, ਲਕਸੌਰ, ਲਕਸੌਰ ਬਹੁਤ ਅਲੱਗ-ਅਲੱਗ ਤਰੀਕੇ ਨਾਲ ਪ੍ਰੋਨਾਂਸ ਕਰਦੇ ਆ। ਸਾਰਾ ਇਹ ਬੱਸ ਸਟੈਂਡ, ਬੱਸ ਸਟੈਂਡ ਨਹੀਂ, ਖੱਚਰ ਖੱਚਰ ਘੋੜਾ ਸਟੈਂਡ ਹੈ ਇਹਨਾਂ ਦਾ, ਤੇ ਅੱਡਾ ਇੱਥੇ ਮੇਨ ਇਹਨਾਂ ਦਾ ਸਾਰਾ ਖੱਚਰਾਂ ਦਾ ਬੱਸ ਸਟੈਂਡ ਕਹਿ ਦੋ। Yes brother, I'm coming, I'm coming.
Habibi, listen to me.
Habibi, listen, yeah yeah ਸ਼ੁਕਰਾਨ ਸ਼ੁਕਰਾਨ, namaste.
Welcome, brother. Namaste. Good people.
Good people.
What about my Egyptian Ferrari?
You you are Ferrari?
Yes.
Yeah, I know you are Ferrari.
Yes, very good price.
Very good price, small price.
Yes.
I know your price.
How much?
Uh, ten Egyptian pounds.
Ten pound? Up to you, whatever you want.
Yeah, ten. Whatever you want.
Yes.
<laughs> ਦਸ ਚ ਵੀ ਮੰਨ ਗਿਆ। ਓਕੇ, ਸ਼ੁਕਰਾਨ। ਇਹਨਾਂ ਦਾ ਨਾ ਨੋ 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 ਸ਼ੁਕਰਾਨ। ਆਹ ਦੇਖ ਲਓ, ਐਡੇ ਐਡੇ ਨਿਆਣੇ ਨਿਆਣੇ ਵੀ ਇਹ ਕੰਮ ਤੇ ਲਾਏ ਹੋਏ ਇਹਨਾਂ ਨੇ। ਜਿਵੇਂ ਦਾ ਦੇਸ ਉਹੋ ਜਿਹਾ ਭੇਸ, ਉਹੋ ਜਿਹਾ ਸਿੱਖੀ ਜਾਂਦੇ ਆਪਦੇ ਵੱਡਿਆਂ ਤੋਂ, ਪੁਰਖਿਆਂ ਤੋਂ ਸਾਰਾ ਕੁਛ। ਵੱਧ ਤੋਂ ਵੱਧ ਇਹਨਾਂ ਨੂੰ ਚਾਹੀਦਾ ਬਸ ਇਗਨੋਰ। ਇੱਕ ਗੱਲ ਸਿੱਖ ਲਓ, ਇੱਥੇ ਕੰਨਾਂ 'ਚ ਰੂੰ ਪਾ ਕੇ ਆਇਓ, ਜੇ ਕੋਈ ਬੁਲਾਵੇ ਇਗਨੋਰ, ਇਗਨੋਰ ਕਰੋ, ਪਤਾ ਹੀ ਨਾ ਲੱਗੇ। ਜਿਹੜੇ ਨਾ ਈਜਿਪਟ ਦੇ ਸ਼ਹਿਰ ਆ, ਉਹ ਸਾਰੇ ਮਤਲਬ ਡਸਟੀ ਵੀ ਨਹੀਂ ਹੈਗੇ, ਸਾਰੇ ਗੰਦੇ ਜਿਹੇ ਵੀ ਨਹੀਂ, ਤੇ ਕੁਛ ਕੁਛ ਹਿੱਸਾ ਤਾਂ ਤੁਹਾਨੂੰ ਇੰਨਾ ਬੇਕਾਰ ਮਿਲੂਗਾ ਤੇ ਮਤਲਬ ਗੰਦ ਬਲੰਦ ਥੱਲੇ ਖਿਲਾਰਿਆ ਕਾਗਜ਼, ਕੁਛ ਕੁਛ ਹਿੱਸਾ ਬਹੁਤ ਸਾਫ਼ ਮਿਲੂਗਾ ਤੁਹਾਨੂੰ। ਇਹ ਵੈਸੇ ਤਾਂ ਹਰੇਕ ਸ਼ਹਿਰ 'ਚ ਹੀ ਹੁੰਦਾ, ਚਲੋ ਥੋੜ੍ਹਾ ਜਿਹਾ, ਪਰ ਇੱਥੇ ਹਾਲ ਈਜਿਪਟ ਦਾ ਇੰਡੀਆ ਨਾਲ ਦੀ ਹੈ ਲਗਭਗ। ਮਤਲਬ ਆਪਣੇ ਜਿਵੇਂ ਲੋਕ ਬਾਹਰੇ ਬੂਰੇ ਚੀਜ਼ਾਂ ਸਿੱਟ ਦਿੰਦੇ ਆਪਾਂ, ਤੇ ਇੱਥੇ ਵੀ ਘੱਟ ਹੀ ਖਿਆਲ ਕਰਦੇ।
ਉਹ ਰਿਪਨ ਜ਼ਿਆਦਾਤਰ ਟੂਰਿਸਟ, ਜਿੱਥੇ ਟੂਰਿਸਟ ਸਪੌਟ ਹੁੰਦੀ ਉੱਥੇ ਜ਼ਿਆਦਾ ਗੰਦ ਆ, ਉੱਦਾਂ ਨਹੀਂ ਹੈਗਾ।
ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਜੀ ਸਾਡੇ ਹੋਟਲ ਦੇ ਵੱਲ, ਜਿਹੜਾ ਕਿ ਬਿਲਕੁਲ ਨੇੜੇ ਪਹੁੰਚਣ ਵਾਲੇ ਸੀ ਹੋਟਲ ਦੇ।
ਉਹ ਆ ਗਏ, ਬੋਲਿਓ ਨਾ ਹੁਣ ਪਲੀਜ਼। ਲਾਗੇ ਇੰਡੀਆ ਇੰਡੀਆ ਕਰਾਂ।
ਘੋੜਿਆਂ ਵਾਲੇ ਆ ਗਏ। ਖੁਸ਼ੀ ਤਾਂ ਇੰਨਾ ਕੀ ਬੈਠੀ ਆ ਘੋੜਿਆਂ ਵਾਲੇ ਦਾ, ਕਹਿੰਦਾ ਬੋਲੀ ਨਾ।
ਹਟਦੇ ਨੀ ਯਾਰ, ਦਿਮਾਗ ਚੱਟ ਜਾਂਦੇ ਆ। ਮੈਂ ਤਾਂ ਝਾਕਦੀ ਵੀ ਨੀ ਹੁਣ ਇਹਨਾਂ ਕਨੀ।
ਹੋ ਜਾਂਦੇ ਨੇ। ਮਾੜਾ ਜਿਹਾ ਹੱਥ ਖੜਾ ਕਰਾਂ ਮੈਂ ਖੁਸ਼ੀ। ਇਹਨਾਂ ਨੂੰ ਇੱਕ ਗੱਲ ਦੇਖੋ ਯਾਰ, ਇੱਥੇ ਕੋਈ ਰੋਕਦਾ ਨਹੀਂ ਹੈਗਾ, ਨਾ ਪੁਲਿਸ ਵਾਲੇ ਇਹਨਾਂ ਨੂੰ ਕੁਝ ਕਹਿਣ, ਤੇ ਸੜਕ ਦੇ ਵਿਚਾਲੇ ਜਿੱਥੇ ਜੀ ਕਰਦਾ ਘੋੜਾ ਰੋਕ ਲੈਂਦੇ ਆ, ਸੜਕ ਦੇ ਵਿਚਾਲੇ ਜਮਾਂ। ਲੈ ਭਰਾਵਾ ਦੇਖ ਲੈ, ਪਵਾਈ ਲਈ ਖੈਰ ਝੋਲੀ, ਬਹਿ ਜਾਂਦੇ ਆ, ਕੋਈ ਨਹੀਂ। ਚਲੋ ਖੁਸ਼ੀ,
ਮੈਂ ਹੁਣ ਪਤਾ
ਕਰਮਾਂ 'ਚ ਜਿੱਥੇ ਜਿੱਥੇ ਪੈਸੇ ਲਿਖੇ ਨੇ ਦੇਣੀ ਨੇ ਉਹ ਤਾਂ ਗੋ ਮਾਰ ਇਹਦੇ ਆ ਛੱਟੀ ਜੀ ਭਜਾ ਦੇ।
ਰਿਪਨ, ਆਪਾਂ ਜ਼ਿਆਦਾ ਉਹ ਕਰਦੇ ਆ, ਗੋਰੇ ਤਾਂ ਸਿੱਧਾ ਇਹਨਾਂ ਨੂੰ ਝਾੜ ਝਾੜ ਸਿੱਟਦੇ ਆ, ਪਤਾ।
ਸਹੀ ਗੱਲ ਆ, ਆਪਾਂ ਥੋੜਾ ਜਿਹਾ ਫਰੈਂਡਲੀ ਬਿਹੇਵ ਕਰਦੇ ਹਾਂ।
ਆਪਣੇ ਵਰਗੇ ਚਮਲਾ ਹੁੰਦੇ ਆ।
ਓਏ ਨਾ ਯਾਰ, ਛਮਕਾ ਨਾ ਮਾਰ।
It's okay, slow slow.
No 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 no, slow slow slow, okay yeah. ਦੇਖੋ ਕਿੰਨੀ ਮਤਲਬ ਸ਼ਾਹੀ ਫੀਲਿੰਗ ਆਉਂਦੀ ਹੈ। ਇੱਕ ਤਾਂ ਸਵਾਰੀ ਰਾਜਿਆਂ ਵਾਲੀ, ਤੇ ਇੱਕ ਉੱਤੋਂ ਕਹਿੰਦੇ ਤੁਹਾਨੂੰ ਮਹਾਰਾਜਾ ਮਹਾਰਾਜਾ ਕਹਿ ਕੇ ਬੁਲਾਉਂਦੇ ਆ, ਹੈ। ਤੇ
ਤੁਹਾਨੂੰ ਪੰਪ ਦਿੰਦੇ ਆ ਇਹ।
ਇੱਕ ਤਾਂ ਨਾ ਰਿਪਨ ਨੇ ਇਹਨਾਂ ਨੂੰ ਇੰਨਾ ਇੱਕ ਚੰਬਲਾ ਰੱਖਿਆ ਨਾ, ਪਹਿਲਾਂ ਤਾਂ ਇਹ ਮਤਲਬ ਓਦਾਂ ਰਾਈਡ ਕਰ ਲੈਂਦੇ ਆ, ਦੂਜੀ ਗੱਲ ਫਿਰ ਬਾਅਦ ਚੋਂ ਪੈਸੇ ਵੱਧ ਦਵਾ ਦਿੰਦੇ ਆ। ਇੱਕ ਤਾਂ ਇਹ ਆਪ ਹੀ ਇੱਕ ਤਾਂ ਘੱਟ ਨਹੀਂ ਹੈਗੇ, ਉਹ ਤੋਂ ਰਿਪਨ ਨਹੀਂ ਘੱਟ ਹੈਗੇ।
ਹੂੰ ਹੂੰ
ਮੈਂ ਮੈਨੂੰ ਐ ਲੱਗਦਾ ਵੀ ਸ਼ਾਇਦ ਨਾ ਇਹਨਾਂ ਨੇ ਇੱਕ ਦੂਜੇ ਨਾਲ ਗੱਲ ਕੀਤੀ ਹੋਵੇ ਵੀ ਜਿਹੜਾ ਉਹ ਨਾਭੀ ਜੀ ਟਰਬਨ ਵਾਲਾ ਬੰਦਾ ਹਾਂ ਫੜ ਲਿਆ ਕਰੋ।
ਵੀ ਨਾਭੀ ਪੱਗ ਵਾਲੇ ਨੂੰ ਫੜ ਲਿਓ। ਓ ਯਾਰ ਐ ਹੁੰਦਾ ਵੀ ਜਿਹੋ ਜਿਹਾ ਦੇਸ਼ 'ਚ ਨਾ, ਤੁਹਾਨੂੰ ਸੱਚੀ ਦੱਸਾਂ ਬਾਹਲਾ ਮਹਿੰਗਾ ਨਹੀਂ ਹੈਗਾ, ਮਤਲਬ ਸਾਨੂੰ ਬਹੁਤ ਸਸਤਾ ਲੱਗਿਆ। ਪਤਾ ਨਹੀਂ ਅਸੀਂ ਬਾਕੀ ਦੇਸ਼ ਘੁੰਮ ਕੇ ਆਏ ਸੀਗੇ।
ਪਰ ਨਹੀਂ ਰਿਪਨ, ਦੂਜੇ ਤਾਂ ਇਹਨਾਂ ਨੂੰ ਲਾਹ ਲਾ ਧਰਦੇ ਆ, ਸਿਰਫ ਆਪਾਂ ਜਿਹੜੇ ਇਹਨਾਂ ਨਾਲ ਸਵਾਰੀ ਕਰਦੇ ਆ।
ਹਾਂ, ਗੋਰੇ ਗੋਰੇ ਅਸੀਂ ਦੇਖਿਆ, ਕਿਉਂਕਿ ਜਦੋਂ ਅਸੀਂ ਨਾਲ ਟਰੈਵਲ ਕਰਦੀ ਰਹੇ, ਮੰਦਿਰ ਘੁੰਮਦੇ ਹੋਰ ਦੇਖਦੇ ਆ ਨਾ, ਉਹ ਇਹਨਾਂ ਨੂੰ ਸੌਰੀ ਐਕਸਕਿਊਜ਼ ਮੀ ਹੈ ਕਹਿ ਕੇ ਲੰਘ ਜਾਂਦੇ ਆ।
ਹਮ। ਉਹ ਤਾਂ ਉਹਦੀ ਕਹਿੰਦੇ ਨੇ ਵਾਈ।
ਮੈਨੂੰ ਮੈਨੂੰ ਇਹ ਹੁੰਦਾ ਵੀ ਕੀ ਫਰਕ ਪੈਣ ਲੱਗ ਰਿਹਾ, ਚੱਲ ਵੀ ਉਹ ਵੀ ਤਾਂ ਤੁਰੀ ਫਿਰਦੇ ਆ, ਖਰਚੇ ਕਰਦੀ ਆ।
ਹਾਂ। ਨਹੀਂ, ਗੱਲ ਇਹ ਹੈ ਰਿਪਨ, ਜਿਵੇਂ ਆਪਾਂ ਨੂੰ ਤਾਂ ਚੱਲ ਇਹਨਾਂ ਦਾ ਭੇਤ ਆ ਗਿਆ, ਕੋਈ ਹੋਰ ਆਪਣਾ ਇੰਡੀਅਨ ਆਊਗਾ, ਜੇ ਕਿਸੇ ਨੂੰ ਉਹ ਕਰ ਲਿਆ, ਠੱਗ ਲਿਆ ਫੇਰ।
ਬਾਕੀ ਲਈ ਬਾਕੀ ਲਈ ਤਾਂ ਭੇਤ ਵਾਲੀ ਗੱਲ ਇਹ ਆ, ਬਸ ਤੁਹਾਨੂੰ ਜਿਹੜਾ ਵਲੌਗ ਦੇ ਸ਼ੁਰੂ 'ਚ ਇੱਕ ਫਾਰਮੈਟ ਦੱਸਿਆ ਸੀਗਾ, ਦਸ ਗੁਣਾ ਪ੍ਰਾਈਸ ਦਾ ਰੇਟ ਡਾਊਨ ਕਰਨਾ ਤੁਸੀਂ, ਦਸ ਗੁਣਾ, ਤੇ ਇਹ ਇੱਥੋਂ ਦਾ ਮੈਥਡ ਆ ਬਸ।
ਜਿਵੇਂ ਆ ਹੁਣ ਅਸੀਂ ਪਾਣੀ ਦੀ ਬੋਟਲ ਲਈ ਸੀ, ਸਾਨੂੰ ਪਤਾ ਕੀ ਕਹਿੰਦਾ?
ਆ ਨਾ ਸੌ ਮੰਗਿਆ ਸੀ, ਦੋ ਦੋ ਪਤਾ ਨਹੀਂ ਡੇਢ ਸੌ ਮੰਗਿਆ ਸੀ, ਹਾਂ ਸੌ ਪਾਉਂਡ, ਪਤਾ ਨਹੀਂ ਡੇਢ ਸੌ ਪਾਉਂਡ ਮੰਗਿਆ ਆਹ ਪਾਣੀ ਦੀ ਬੋਤਲ ਦਾ।
ਡੇਢ ਸੌ। ਹਾਂ, ਡੇਢ ਸੌ ਮੰਗਿਆ ਸੀ।
ਡੇਢ ਸੌ ਪਾਉਂਡ ਮਤਲਬ ਇੰਡੀਆ ਦਾ ਤਿੰਨ ਸੌ ਰੁਪਈਆ। ਮੈਂ ਕਿਹਾ ਡੇਢ ਸੌ ਪਾਉਂਡ, ਮੈਂ ਕਿਹਾ ਆਮ ਨਾਟ ਥਰਸਟੀ, ਮੈਂ ਕਿਹਾ ਮੈਂ ਵੀ ਰੁੱਕ ਕੇ ਪੀ ਲੂੰਗਾ, ਕੋਈ ਗੱਲ ਨਹੀਂ, ਰਹਿਣ ਦੇ। ਫਿਰ ਮੈਨੂੰ ਕਹਿੰਦਾ ਓਕੇ, ਕਹਿੰਦਾ ਕਿੰਨੇ ਦੇਣੇ ਆ?
ਕਹਿੰਦਾ how much, how much?
ਮੈਂ ਕਿਹਾ ਮੈਂ ਦੇਣੇ ਤੈਨੂੰ ਵੀਹ ਪਾਉਂਡ ਸਿਰਫ। ਕਹਿੰਦਾ ਚੱਲ ਵੀਹ ਦੇ ਦੇ, ਬਸ ਆਹ ਕੰਮ ਚੱਲਦਾ।
Hmm.
ਇਹ ਪਹੁੰਚ ਗਏ ਅਸੀਂ ਸਾਡੇ ਹੋਟਲ, ਇਹ ਆ ਗਿਆ। ਵਾਹ, ਸ਼ੁਕਰਾਨ ਹਬੀਬੀ, ਹਬੀਬੀ, love India, love India ਹੈ।
حبيبي حبيبي حبيبي. Yes.
ਸ਼ੁਕਰਾਨ ਸ਼ੁਕਰਾਨ।
Okay, tomorrow tomorrow Karnak.
Tomorrow, yeah, tomorrow, yeah, Karnak and ਪੂਰਾ Luxor ਘੁੰਮਾਂਗੇ, all Luxor, West Bank on your horse, okay?
Karnak. Okay, Karnak.
Your horse, okay?
Karnak.
Yeah, yeah, Karnak and all temple.
Come back. Cheap price.
Yeah, cheap price. I know, I know, bro.
Yes.
Shukran.
Okay, حبيبي.
Yeah, Habibi.
Okay, take and
Yes.
Happy?
Yeah, حبيبي.
ਬਖਸ਼ੀਸ਼।
Bakshish, it bakshish. <laughs> Okay.
Okay, tomorrow.
Yeah, tomorrow.
Sure.
Shukran. Yeah, sure. Bye bye.
Okay, bye.
ਲਓ ਜੀ, ਇਹ ਪਹੁੰਚ ਗਏ ਆਪਾਂ ਆਪਣੇ ਕਮਰੇ 'ਚ, ਤੇ ਧੁੱਪ ਤੋਂ ਪਹਿਲਾਂ ਪਹਿਲਾਂ ਦੇਖੋ ਯਾਰ ਕਿੰਨੀ ਗਰਮੀ ਪੈ ਰਹੀ ਹੈ।
ਅੱਜ ਤਾਂ ਬਹੁਤ ਵੇਲੇ ਨਾਲ ਆ ਗਏ ਆਪਾਂ।
ਅੱਜ ਤਾਂ ਬਹੁਤ ਟਾਈਮ ਨਾਲ ਮੁੜੇ ਆਏ ਆਪਾਂ, ਇੱਕ ਵੀ ਇੱਕ ਵਜੇ ਮਸਾਂ, ਇੱਕ ਵਜੇ ਨੂੰ ਦੁਪਹਿਰ ਦੇ ਟਾਈਮ ਨੂੰ ਆ ਗਏ।
ਸਾਰੇ ਹੋਟਲ ਚੋਂ ਬਾਹਰ ਗਏ ਨੇ, ਆਪਾਂ ਅੰਦਰ ਆ ਗਏ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਜਿਹਦੇ 'ਚ ਤੁਹਾਨੂੰ ਲਕਸੌਰ ਦਾ ਆਲਾ ਦੁਆਲਾ ਤੇ ਕੋਰਨੈਕ ਸਾਰਾ ਹੀ ਦਿਖਾਇਆ। ਤੇ ਜਿਹੜਾ ਬਾਜ਼ਾਰ ਸੀਗਾ, ਜਿਹੜਾ ਤੁਹਾਨੂੰ ਦੱਸਿਆ ਸੀ ਇੱਥੇ ਸਪਾਈਸ ਬਾਜ਼ਾਰ ਮਸਾਲਿਆਂ ਦਾ, ਹੋਰ ਹਨਾ ਆਲਾ ਦੁਆਲਾ ਕੁਛ ਰਹਿੰਦਾ ਦੇਖਣ ਵਾਲਾ, ਤੇ ਉਹ ਹੁਣ ਤੁਹਾਨੂੰ ਅਗਲੇ ਵਲੌਗ 'ਚ ਦਿਖਾਵਾਂਗੇ। ਤੇ ਅਸੀਂ ਟਿਕਟਾਂ ਵੀ ਲੈਣੀਆਂ ਹਜੇ, ਕਿਉਂਕਿ ਅੱਜ ਧੁੱਪ ਕਾਫੀ, ਦੁਪਹਿਰਾ ਹੋ ਗਿਆ ਯਾਰ, ਘੁੰਮਣ ਨੂੰ ਸਾਡਾ ਜੀਅ ਨਹੀਂ ਕੀਤਾ ਹੈਗਾ। ਤੇ ਹੁਰਗਾਦਾ ਜਿਹੜਾ ਅਸੀਂ ਇਸ ਤੋਂ ਅੱਗੇ ਸ਼ਹਿਰ ਜਾਣਾ ਨਾ, ਉਹਦੀਆਂ ਟਿਕਟਾਂ ਟੁਕਟਾਂ ਲੈਣੀਆਂ ਤੇ ਇੱਕ ਦੋ ਹੋਰ ਕੰਮ ਹੈ। ਤੇ ਹੁਣ ਸ਼ਾਮ ਨੂੰ ਸ਼ਾਇਦ ਨਿਕਲਾਂਗੇ, ਤੇ ਸ਼ਾਮ ਨੂੰ ਫਿਰ ਉਹ ਤੁਹਾਨੂੰ ਆਉਣ ਵਾਲੇ ਵਲੌਗ 'ਚ ਅਸੀਂ ਸਾਰਾ ਕੁਝ ਦਿਖਾ ਦਾਂਗੇ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।